ਸਾਰੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ YouTube channel, ਨਾਲ Instagram ਤੇ Facebook page. ਆਪਾਂ ਰੋਜ਼ ਦੀ ਤਰ੍ਹਾਂ ਇਸ ਵੇਲੇ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ ਖਬਰਾਂ ਚੋਂ ਖਬਰ। ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਖਬਰਾਂ ਹੈਗੀਆਂ ਤਿੰਨ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਪਹਿਲੀ ਖਬਰ ਇਹ ਹੈ ਜੀ, ਬੰਦੇ ਮਾਤਰਮ ਨੂੰ ਲੈ ਕੇ ਸੰਸਦ ਦੇ ਵਿੱਚ ਰੌਲਾ ਪਿਆ ਹੋਇਆ ਹੈ। ਦੂਜੀ ਖਬਰ ਮੇਰੀ ਇਹ ਹੈ ਨਵਜੋਤ ਕੌਰ ਸਿੱਧੂ ਦੇ ਰਿਲੇਟਡ ਹੈ ਜੀ, ਤੇ ਤੀਜੀ ਖਬਰ ਹੈਗੀ ਹੈ ਅੰਮ੍ਰਿਤਪਾਲ ਨਾਲ ਜੀ। ਪਹਿਲੀ ਖਬਰ ਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਵੀ ਸੰਸਦ ਦੇ ਵਿੱਚ ਇੱਕ ਰੌਲਾ ਪਿਆ ਹੋਇਆ ਹੈ ਬੰਦੇ ਮਾਤਰਮ ਨੂੰ ਲੈ ਕੇ, ਪ੍ਰਿਯੰਕਾ ਗਾਂਧੀ ਦਾ ਤੇ ਕੋਈ ਮੁੱਖ ਆਪਣੇ ਪ੍ਰਧਾਨ ਮੰਤਰੀ ਦਾ। ਉਹ ਕੀ ਹੈ ਜੀ ਮਾਮਲਾ ਸਾਡੇ ਦਰਸ਼ਕਾਂ ਦੇ ਲਈ?
ਅਸਲ ਦੇ ਵਿੱਚ ਬੰਦੇ ਮਾਤਰਮ ਦਿਵਸ ਹੈ ਜਿਹੜਾ, ਉਸ ਮੁੱਦੇ ਨੂੰ ਲੈ ਕੇ, ਬੰਦੇ ਮਾਤਰਮ ਨੂੰ ਲੈ ਕੇ ਇਹ ਇੱਕ ਡਿਬੇਟ ਰੱਖੀ ਸੀ ਪਾਰਲੀਮੈਂਟ ਦੇ ਵਿੱਚ।
ਠੀਕ ਹੈ ਜੀ।
ਕੱਲ ਪ੍ਰਧਾਨ ਮੰਤਰੀ ਸਾਹਿਬ ਨੇ ਉਹਦਾ ਸ਼੍ਰੀ ਨਿਵੇਸ਼ ਕੀਤਾ, ਸ਼ੁਰੂਆਤ ਉਹਨਾਂ ਨੇ ਕੀਤੀ ਹੈ ਬੰਦੇ ਮਾਤਰਮ ਵਾਲੇ ਮਾਮਲੇ 'ਚ।
ਠੀਕ ਹੈ ਜੀ।
ਤੇ ਉਹਨਾਂ ਨੇ ਲੰਬਾ ਚੌੜਾ ਭਾਸ਼ਣ ਕੀਤਾ ਤੇ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਬਲੇਮ ਕੀਤਾ, ਦੋਸ਼ ਲਾਇਆ ਪੰਡਤ ਜਵਾਹਰ ਲਾਲ ਨਹਿਰੂ ਤੇ।
ਠੀਕ ਹੈ ਜੀ।
ਕਿ ਜਵਾਹਰ ਲਾਲ ਨਹਿਰੂ ਨੇ ਬੰਦੇ ਮਾਤਰਮ ਨਾਲ ਧਰੋਹ ਕੀਤਾ ਸੀ।
ਠੀਕ ਹੈ ਜੀ।
ਹੁਣ ਇਹ ਧਰੋਹ ਕੀ ਕੀਤਾ ਸੀ, ਜਿਹੜੀ ਉਹਨਾਂ ਦੀ ਅੰਡਰਸਟੈਂਡਿੰਗ ਹੈ, ਜਿਹੜੀ ਉਹਨਾਂ ਦੀ ਸਮਝ ਹੈ, ਉਹ ਕਹਿੰਦੇ ਵੀ ਜਦੋਂ 1937 ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ, ਇਹ ਨਹੀਂ ਦੱਸਿਆ ਕਿਹੜੀ ਪਾਰਟੀ ਦੀ ਮੀਟਿੰਗ ਹੁੰਦੀ ਹੈ।
ਠੀਕ ਹੈ। ਠੀਕ ਹੈ ਜੀ।
ਇੱਕ ਕਹਿੰਦੇ ਮੀਟਿੰਗ ਹੁੰਦੀ ਹੈ ਕਲਕੱਤੇ 'ਚ।
ਠੀਕ ਹੈ ਜੀ।
ਉਸ ਮੀਟਿੰਗ ਤੋਂ ਪਹਿਲਾਂ ਪੰਡਤ ਜਵਾਹਰ ਲਾਲ ਨਹਿਰੂ ਨੇ ਇੱਕ ਚਿੱਠੀ ਲਿਖੀ, ਜਿਹਦੇ ਵਿੱਚ ਉਹਨਾਂ ਨੇ ਬੰਦੇ ਮਾਤਰਮ ਗੀਤ ਹੈ ਜਿਹੜਾ, ਤੇ ਉਸ ਗੀਤ ਦੇ ਵਿੱਚੋਂ ਕੁਝ ਹਿੱਸੇ ਕਟਾ ਦਿੱਤੇ।
ਠੀਕ ਹੈ ਜੀ।
ਉਹ ਜਿਹੜੇ ਹਿੱਸੇ ਕਟਾਏ ਆ, ਕਹਿੰਦੇ ਉਹ ਇੱਕ ਬਹੁਤ ਵੱਡੀ ਸਾਜ਼ਿਸ਼ ਸੀ ਤੇ ਇਹਨਾਂ ਨੇ ਧਰੋਹ ਕਮਾਇਆ।
ਕਮਾਇਆ।
ਇਹ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਹੈ, ਇਹ ਇਲਜ਼ਾਮ ਬੜਾ ਗੰਭੀਰ ਹੈ।
ਠੀਕ ਹੈ ਜੀ।
ਮਤਲਬ ਹੈ ਵੀ ਬੰਦੇ ਮਾਤਰਮ ਗੀਤ ਹੈ ਕਿਹਦਾ ਤੇ ਬੰਦੇ ਮਾਤਰਮ ਗੀਤ ਕਿਉਂ ਲਿਖਿਆ ਗਿਆ ਸੀ? ਅਸਲ 'ਚ ਬੰਦੇ ਮਾਤਰਮ ਗੀਤ ਜਿਹੜਾ ਲਿਖਿਆ ਗਿਆ ਸੀ, ਉਹ ਜਿਸ ਸੱਜਣ ਨੇ ਲਿਖਿਆ ਸੀ, ਉਹਨਾਂ ਨੇ ਬੰਗਾਲੀ ਦੇ ਵਿੱਚੋਂ ਲਿਖਿਆ ਸੀ। ਤੇ ਉਹਦੇ ਲਿਖਣ ਦਾ ਕਾਰਨ ਸੀ ਜੰਗੇ ਆਜ਼ਾਦੀ ਦੀ ਜਿਹੜੀ ਸਪਿਰਿਟ ਹੈ, ਉਹਨੂੰ ਤੇਜ਼ ਕਰਨਾ, ਉਹਨੂੰ ਤਿੱਖਾ ਕਰਨਾ।
ਤਿੱਖਾ ਕਰਨਾ।
ਔਰ ਇਹ ਵੀ ਗੱਲ ਆਪਾਂ ਨੂੰ ਮੰਨਣੀ ਪੈਣੀ ਹੈ ਕਿ ਅਸਲ ਦੇ ਵਿੱਚ ਜਿਹੜੀ ਬੰਦੇ ਮਾਤਰਮ ਗੀਤ ਹੈ, ਉਹਨੇ ਜਿਹੜੀ ਅੱਗ ਹੈ ਆਜ਼ਾਦੀ ਦੀ, ਲੋ ਹੈ ਜਿਹੜੀ, ਉਸ ਲੋ ਨੂੰ ਬਹੁਤ ਤੇਜ਼ ਕਰਤਾ ਸੀ ਬੰਗਾਲ ਦੇ ਵਿੱਚ।
ਠੀਕ ਹੈ ਜੀ।
ਬੰਦੇ ਮਾਤਰਮ ਨੂੰ ਆਮ ਹੀ ਜਿਹੜਾ ਹੈਗਾ ਸਾਡੇ ਜਿਹੜੇ ਫਰੀਡਮ ਫਾਈਟਰ ਸੀ, ਜਿਹੜੇ ਲੋਕ ਅੰਦੋਲਨ ਕਰਦੇ ਹੁੰਦੇ ਸੀ, ਉਹ ਗਾਉਂਦੇ ਹੁੰਦੇ ਸੀ। ਇਹ ਜਦੋਂ ਗੱਲਬਾਤ ਹੋਈ ਨਾ, ਅਸਲ ਦੇ ਵਿੱਚ ਬੰਦੇ ਮਾਤਰਮ ਦੇ ਜਿਹੜੇ ਨਾਅਰੇ ਲੱਗਦੇ ਸੀ ਜਾਂ ਜਿਹੜੇ ਗੀਤ ਗਾਏ ਜਾਂਦੇ ਸੀ, ਉਹਦੇ ਸਿਰਫ ਦੋ ਅੰਤਰੇ ਸੀ। ਇੱਕ ਪੂਰੀ ਲੰਬੀ ਕਵਿਤਾ ਸੀ, ਉਹਦੇ ਵਿੱਚ ਸ਼ਾਇਦ ਕਿਤੇ ਕਿਸੇ ਨੇ ਮਿਲਾਵਟ ਵਗੈਰਾ ਕਰਤੀ ਸੀ। ਲੇਕਿਨ ਜਿਹੜਾ ਮੂਲ ਉਹਦਾ ਸੀਗਾ ਲੇਖਕ, ਉਹਨੇ ਜਿਹੜਾ ਬਣਾਇਆ ਸੀ, ਅਸਲ ਦੇ ਵਿੱਚ ਉਹ ਸੀ।
ਉਹ ਸੀ।
ਫਿਰ ਇਹ ਕੀ ਹੋਇਆ ਵੀ ਪੰਡਤ ਜਵਾਹਰ ਲਾਲ ਨਹਿਰੂ ਨੂੰ ਇੱਕ ਚਿੱਠੀ ਲਿਖੀ ਸਰਦਾਰ ਆਪਣੇ ਸੁਭਾਸ਼ ਚੰਦਰ ਬੋਸ ਨੇ।
ਬੋਸ।
ਸੁਭਾਸ਼ ਚੰਦਰ ਬੋਸ ਨੇ ਜਿਹੜੀ ਚਿੱਠੀ ਲਿਖੀ ਤੇ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਐਂ ਕਰਕੇ ਤੇ ਆਹ ਗੱਲ ਹੈ ਤੇ ਇਸ ਮਾਮਲੇ ਦੇ ਵਿੱਚ ਤੁਸੀਂ ਬਿਹਤਰ ਇਹ ਹੈ ਵੀ ਤੁਸੀਂ ਇੱਥੇ ਆਓ ਕਲਕੱਤੇ। ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਸੀ, ਉਸ ਮੀਟਿੰਗ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਕਿ ਤੁਸੀਂ ਗੁਰੂਦੇਵ ਰਵਿੰਦਰਨਾਥ ਟੈਗੋਰ ਦੇ ਨਾਲ ਗੱਲਬਾਤ ਕਰੋ।
ਗੱਲਬਾਤ।
ਉਹ ਕਹਿੰਦੇ ਵੀ ਮੇਰੀ ਗੁਰੂ ਰਵਿੰਦਰਨਾਥ ਟੈਗੋਰ ਦੇ ਨਾਲ ਗੱਲਬਾਤ ਹੋ ਚੁੱਕੀ ਹੈ, ਉਹ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦੇ ਇਸ ਮੈਟਰ ਨੂੰ ਲੈ ਕੇ। ਤਾਂ ਫਿਰ ਪੰਡਿਤ ਨਹਿਰੂ ਨੇ ਇੱਕ ਚਿੱਠੀ ਮੋੜਵੀਂ ਲਿਖੀ ਸੁਭਾਸ਼ ਚੰਦਰ ਬੋਸ ਨੂੰ ਕਿ ਹਾਂ, ਮੈਂ ਆ ਰਿਹਾ ਤੇ ਮੈਂ ਆ ਕੇ ਜਿਹੜਾ ਹੈਗਾ ਉਹਨਾਂ ਨੂੰ ਮਿਲੂੰਗਾ। ਮਿਥੀ ਹੋਈ ਤਾਰੀਖ ਦੇ ਉੱਤੇ ਪੰਡਿਤ ਨਹਿਰੂ ਜਾਂਦੇ ਕਲਕੱਤੇ।
ਠੀਕ ਹੈ ਜੀ। ਜੀ।
ਕਲਕੱਤੇ ਸਭ ਤੋਂ ਪਹਿਲਾਂ ਉਹ ਗੁਰੂ ਰਵਿੰਦਰਨਾਥ ਦਾ ਜਿਹੜਾ ਸੀਗਾ ਟਿਕਾਣਾ, ਜਿਹਨੂੰ ਸ਼ਾਂਤੀ ਨਿਕੇਤਨ ਕਿਹਾ ਜਾਂਦਾ ਹੈ, ਸ਼ਾਂਤੀ ਨਿਕੇਤਨ ਦੇ ਵਿੱਚ ਗਏ ਤੇ ਉਹਨਾਂ ਦੀ ਇੱਕ ਲੰਬੀ ਉੱਥੇ ਗੱਲਬਾਤ ਹੋਈ।
ਸ਼ਾਂਤੀ ਨਿਕੇਤਨ। ਠੀਕ ਹੈ ਜੀ।
ਉਸ ਗੱਲਬਾਤ ਤੋਂ ਬਾਅਦ ਫਿਰ ਉੱਥੋਂ ਉਹਨਾਂ ਨੇ ਜਿਹੜੀ ਹੈਗੀ ਆ ਉਹ ਜਿਹੜੀ ਆਪਣਾ ਜਿਹੜਾ ਵੇਖਿਆ ਵੀ ਕੀ ਹੈ ਅਸਲ ਦੇ ਵਿੱਚ, ਜਿਹੜੀ ਅਸਲੀਅਤ ਕੀ ਹੈ।
ਜੀ।
ਤਾਂ ਉਹਨਾਂ ਨੇ ਦੋ ਅੰਤਰੇ, ਜਿਹੜੇ ਦੋ ਅੰਤਰੇ ਗਾਏ ਜਾਂਦੇ ਸੀ, ਉਹਨਾਂ ਨੇ ਉਹ ਦੋ ਅੰਤਰੇ ਹੀ ਦਿੱਤੇ ਵੀ ਆਹ ਦੋ ਅੰਤਰੇ ਹੈ ਤੇ ਇਹਨੂੰ ਜਿਹੜਾ ਹੈਗਾ ਪ੍ਰਵਾਨ ਕੀਤਾ ਜਾਵੇ, ਇਹਨੂੰ ਬਕਾਇਦਾ ਮਾਨਤਾ ਦਿੱਤੀ ਜਾਵੇ ਕਿ ਅਸਲ ਬੰਦੇ ਮਾਤਰਮ ਇਹ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹ ਹੈ।
ਜਿਹੜੀ ਦੂਜੀ ਵਿੱਚੋਂ ਕਈ ਵਾਰੀ ਤੁਹਾਨੂੰ ਪਤਾ ਹੁੰਦਾ ਨਾ, ਕਿਸੇ ਨੇ ਕੁਝ ਲਿਖਿਆ ਹੁੰਦਾ, ਕਿਸੇ ਨੇ ਕੁਝ ਲਿਖਿਆ ਹੁੰਦਾ, ਬੰਦਾ ਵਿੱਚ ਆਪਦੇ ਅੰਤਰੇ ਪਾ ਦਿੰਦਾ, ਜਿਹਨੂੰ ਆਪਾਂ ਅੰਗਰੇਜ਼ੀ ਸਟੈਂਜੇ ਵੀ ਕਹਿ ਦਿੰਦੇ ਹਾਂ, ਵੀ ਉਹ ਅੰਤਰੇ ਪਾ ਦਿੰਦਾ, ਅਸਲ ਦੇ ਵਿੱਚ ਕਹਾਣੀ ਹੈ।
ਆਪਦੇ ਬਿਲਕੁਲ ਜੋੜ ਜੀ। ਕਹਾਣੀ ਹੈ।
ਉਹ ਜਿਹੜੀ ਸਿਲੈਕਸ਼ਨ ਕੀਤੀ ਸੀ, ਉਹ ਕਿਸੇ ਹੋਰ ਨੇ ਨਹੀਂ ਕੀਤੀ ਸੀ, ਉਹ ਰਵਿੰਦਰਨਾਥ ਟੈਗੋਰ ਜੀ ਨੇ ਕੀਤੀ ਸੀ।
ਜੀ।
ਔਰ ਰਵਿੰਦਰਨਾਥ ਟੈਗੋਰ ਦਾ ਮਾਨ ਸਤਿਕਾਰ ਇਸ ਦੇਸ਼ ਦੇ ਵਿੱਚ ਕਿੰਨਾ, ਅੱਜ ਵੀ ਉਹਨਾਂ ਨੂੰ ਲੋਕ ਗੁਰੂਦੇਵ ਕਹਿ ਕੇ ਬੁਲਾਉਂਦੇ।
ਜੀ। ਬਿਲਕੁਲ ਜੀ।
ਤਾਂ ਇਹ ਜਿਹੜੀ ਉਹਨਾਂ ਨੇ ਗੱਲ ਕੀਤੀ ਤੇ ਫਿਰ ਇਸ ਆਧਾਰ ਦੇ ਉੱਤੇ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ 28 ਅਕਤੂਬਰ 1937 ਨੂੰ।
ਠੀਕ ਹੈ ਜੀ।
ਇਹਦੇ ਵਿੱਚ ਜਿਹੜੇ ਲੋਕ ਸ਼ਾਮਲ ਹੁੰਦੇ ਹੈ, ਉਹਦੇ ਵਿੱਚ ਉਦੋਂ ਜਿਹੜੀ ਆਪਣੀ ਕਾਂਗਰਸ ਦੇ ਨੈਸ਼ਨਲ ਪ੍ਰੈਜ਼ੀਡੈਂਟ ਪੰਡਿਤ ਨਹਿਰੂ ਹੁੰਦੇ ਸੀ।
ਠੀਕ ਹੈ ਜੀ।
ਜਿਹੜੇ ਮੈਂਬਰ ਸੀ, ਇਹਨਾਂ ਮੈਂਬਰਾਂ ਦੇ ਵਿੱਚ ਮਹਾਤਮਾ ਗਾਂਧੀ ਵੀ ਵਰਕਿੰਗ ਕਮੇਟੀ ਦੇ ਮੈਂਬਰ ਸੀ, ਸਰਦਾਰ ਪਟੇਲ ਵੀ ਵਰਕਿੰਗ ਕਮੇਟੀ ਦੇ ਮੈਂਬਰ ਸੀ, ਡਾਕਟਰ ਰਜਿੰਦਰ ਪ੍ਰਸਾਦ ਵੀ ਵਰਕਿੰਗ ਕਮੇਟੀ ਦੇ ਮੈਂਬਰ ਸੀ, ਔਰ ਇਸੇ ਤਰ੍ਹਾਂ ਆਚਾਰੀਆ ਨਰਿੰਦਰ ਦੇਵ ਵੀ ਵਰਕਿੰਗ ਕਮੇਟੀ ਦੇ ਮੈਂਬਰ ਸੀ।
ਸੀਗੇ।
ਇਹ ਸਾਰੇ ਮੈਂਬਰ ਸੀ।
ਠੀਕ ਹੈ ਜੀ।
ਇਹਨਾਂ ਸਾਰੇ ਮੈਂਬਰਾਂ ਨੇ ਫਿਰ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਤੇ ਉਹਨੂੰ ਸਰਬਸੰਮਤੀ ਦੇ ਨਾਲ ਪਾਸ ਕੀਤਾ।
ਪਾਸ ਕਰਤਾ, ਠੀਕ ਹੈ ਜੀ।
ਜਦੋਂ ਸਰਬਸੰਮਤੀ ਦੇ ਨਾਲ ਪਾਸ ਹੋ ਗਈ ਤੇ ਉਹ ਮੰਨਿਆ ਗਿਆ ਕਿ ਅਸਲ ਬੰਦੇ ਮਾਤਰਮ ਇਹ ਹੈ।
ਇਹ ਹੈ।
ਚਲੋ, 1947 ਦੇ ਵਿੱਚ ਦੇਸ਼ ਆਜ਼ਾਦ ਹੋ ਗਿਆ, 37 ਦੀ ਗੱਲ ਹੈ, 47 ਚ ਮੁਲਕ ਆਜ਼ਾਦ ਹੁੰਦਾ ਹੈ।
ਬਿਲਕੁਲ ਜੀ।
ਮੁਲਕ ਨੂੰ ਚਲਾਉਣਾ ਕਿਵੇਂ ਹੈ, ਮੁਲਕ ਚੱਲਣਾ ਕਿਵੇਂ ਹੈ, ਇਹਦੇ ਲਈ ਫਿਰ ਵਿਧਾਨ ਦੀ ਲੋੜ ਸੀ ਤੇ ਫਿਰ ਇੱਕ ਵਿਧਾਨ ਘੜਨੀ ਅਸੈਂਬਲੀ ਬਣੀ ਜਿਹਨੂੰ ਵਿਧਾਨ ਸਭਾ ਵੀ ਕਿਹਾ ਜਾਂਦਾ ਹੈ।
ਕਿਵੇਂ, ਜੀ, ਵਿਧਾਨ।
ਉਹ ਜਿਹੜੀ ਵਿਧਾਨ ਘੜਨ ਵਾਸਤੇ ਜਿਹੜੀ ਅਸੈਂਬਲੀ ਬਣੀ ਸੀ, ਉਹਦੀ ਇੱਕ ਮੀਟਿੰਗ ਹੁੰਦੀ ਹੈ। ਉਹ ਮੀਟਿੰਗ ਹੁੰਦੀ ਹੈ 1950 ਦੇ ਵਿੱਚ।
ਠੀਕ ਹੈ ਜੀ।
ਔਰ 1950 ਦੇ ਵਿੱਚ ਸੰਵਿਧਾਨ ਸਭਾ ਦੇ ਵਿੱਚ ਡਾਕਟਰ ਰਜਿੰਦਰ ਪ੍ਰਸਾਦ, ਜਿਹੜੇ ਬਹੁਤ ਵੱਡੇ ਵਿਦਵਾਨ ਸੀ ਡਾਕਟਰ ਰਜਿੰਦਰ ਪ੍ਰਸਾਦ ਫਿਰ ਉੱਥੇ ਉਹੀ ਚੀਜ਼ ਜਿਹੜੀ ਹੈ ਸੰਵਿਧਾਨ ਸਭਾ 'ਚ ਪੇਸ਼ ਵੀ ਆਹ ਲਓ ਜੀ, ਇਹਨੂੰ ਸੰਵਿਧਾਨ ਸਭਾ ਦੇ ਵਿੱਚੋਂ ਵੀ ਪ੍ਰਵਾਨਗੀ ਮਿਲੇ, ਮਨਜ਼ੂਰੀ ਮਿਲੇ, ਸੰਵਿਧਾਨ ਦੇ ਵਿੱਚ ਵੀ ਇਹਦਾ ਜ਼ਿਕਰ ਕੀਤਾ ਜਾਵੇ।
ਠੀਕ ਹੈ ਜੀ, ਜੀ, ਕਰ ਦਿੰਦੇ ਆ ਬਿਲਕੁਲ।
ਜਦੋਂ ਉਹਨਾਂ ਨੇ ਉਹ ਪੇਸ਼ ਕੀਤੀ ਤੇ ਉਸ ਵੇਲੇ ਵੀ ਸੰਵਿਧਾਨ ਸਭਾ ਦੇ ਜਿਹੜੇ ਲੋਕ ਮੈਂਬਰ ਸੀ ਉਹਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਬੰਦੇ ਸੀ।
ਜੀ,
ਡਾਕਟਰ BR Ambedkar ਤਾਂ ਹੁੰਦੇ ਹੀ ਹੁੰਦੇ ਸੀਗੇ, ਅੰਬੇਡਕਰ ਸਾਹਿਬ ਵੀ ਸੀਗੇ ਤੇ ਹੋਰ ਲੋਕ ਵੀ ਸੀ।
ਬਿਲਕੁਲ ਜੀ,
ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜੀ ਮੋਦੀ ਜੀ ਕਹਿੰਦੇ ਹੈ ਕਿ ਪੰਡਿਤ ਨਹਿਰੂ ਨੇ ਧਰੋਹ ਕਮਾਇਆ ਬੰਦੇ ਮਾਤਰਮ ਦੇ ਨਾਲ, ਤੇ ਉਹ ਧਰੋਹ ਜਿਹੜਾ ਉਹਨਾਂ ਨੇ ਕਮਾਇਆ, ਮੰਨ ਲਓ ਉਹ ਧਰੋਹ ਕਮਾਇਆ, ਹਾਲਾਂਕਿ ਧਰੋਹ ਉਹਨਾਂ ਨੇ ਨਹੀਂ ਕਮਾਇਆ, ਜੇ ਉਹਨਾਂ ਨੇ ਧਰੋਹ ਕਮਾਇਆ, ਜਦੋਂ ਉਹ ਵਿਧਾਨ ਸਭਾ ਦੇ ਵਿੱਚ ਪੇਸ਼ ਹੁੰਦਾ ਹੈ, ਸੰਵਿਧਾਨ ਸਭਾ ਜਿਹੜੀ ਹੈ, ਸੰਵਿਧਾਨ ਸਭਾ ਦੇ ਵਿੱਚੋਂ ਪੇਸ਼ ਹੁੰਦਾ ਹੈ, ਉਸ ਵੇਲੇ ਸੰਵਿਧਾਨ ਸਭਾ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਮੈਂਬਰ ਹੋਰ ਸੀਗੇ, ਜਿਹੜੇ ਮਹੱਤਵਪੂਰਨ ਮੈਂਬਰ ਦਾ ਸਟੈਂਡਰਡ ਜਿਹੜਾ ਹੈਗਾ ਜਾਂ ਜਿਹੜਾ ਸਟੇਟਸ ਹੈ, ਉਹ ਸ਼੍ਰੀਮਾਨ ਸ਼੍ਰੀ ਨਰਿੰਦਰ ਮੋਦੀ ਤੋਂ ਬਹੁਤ ਉੱਚਾ ਹੈ, ਬਹੁਤ ਉੱਚਾ ਹੈ।
ਜੀ ਜੀ, ਨਹੀਂ ਕਮਾਇਆ, ਪੇਸ਼ ਹੁੰਦਾ ਹੈ ਜੀ, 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 ਅੱਛਾ ਜੀ, ਵੱਡੀ ਅਹੁਦੇ
ਕਿਉਂਕਿ ਜਿਹੜੀ ਜਿਹੜੀ ਪਾਰਟੀ 'ਚ ਨਰਿੰਦਰ ਮੋਦੀ ਸਾਹਿਬ ਸ਼ਾਮਲ ਹੋਏ ਤੇ ਜਿਸ ਪਾਰਟੀ ਨੇ ਉਹਨਾਂ ਨੂੰ ਗੁਜਰਾਤ ਦਾ ਮੁੱਖ ਮੰਤਰੀ ਬਣਾਇਆ, ਮੁੱਖ ਮੰਤਰੀ ਬਣਾਉਣ ਤੋਂ ਬਾਅਦ ਉਸੇ ਪਾਰਟੀ ਨੇ ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਪੇਸ਼ ਕੀਤਾ।
ਜੀ, ਬਿਲਕੁਲ ਜੀ, ਪੇਸ਼ ਕੀਤੀ,
ਫਿਰ 2014 ਦੇ ਵਿੱਚ ਉਹਨਾਂ ਨੂੰ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਬਣਾ ਕੇ ਲਿਆਂਦਾ ਤੇ ਉਹ 2014 'ਚ ਪਹਿਲੀ ਵਾਰ ਪਾਰਲੀਮੈਂਟ ਦੇ ਇਲੈਕਸ਼ਨ ਜਿੱਤ ਕੇ ਦੇਸ਼ ਦੇ ਪ੍ਰਧਾਨ ਮੰਤਰੀ ਹੈ।
ਇਲੈਕਸ਼ਨ ਜਿੱਤ ਕੇ
ਫਿਰ 2019 ਦੇ ਵਿੱਚ ਪ੍ਰਧਾਨ ਮੰਤਰੀ ਬਣਦੇ ਆ, ਫਿਰ 2024 'ਚ ਪ੍ਰਧਾਨ ਮੰਤਰੀ ਬਣਦੇ ਆ।
24, ਬਿਲਕੁਲ ਜੀ।
ਉਸ ਬੰਦੇ ਦਾ ਜੇ ਮੈਂ ਨਾਂ ਲਵਾਂ ਤੁਹਾਡੇ ਕੋਲੇ ਤਾਂ ਸਾਡੇ ਦਰਸ਼ਕ ਵੀ ਹੈਰਾਨ ਹੋਣਗੇ। ਉਸ ਬੰਦੇ ਦਾ ਨਾਂ ਸੀ ਸ਼ਿਆਮਾ ਪ੍ਰਸਾਦ ਮੁਖਰਜੀ।
ਅੱਛਾ, ਸ਼ਿਆਮਾ ਪ੍ਰਸਾਦ ਮੁਖਰਜੀ, ਮੁਖਰਜੀ,
ਮੁਖਰਜੀ, ਸ਼ਿਆਮਾ ਪ੍ਰਸਾਦ ਮੁਖਰਜੀ ਵੀ ਬੰਗਾਲੀ ਸੀ।
ਅੱਛਾ, ਬਿਲਕੁਲ ਜੀ,
ਉਹਨਾਂ ਨੂੰ ਤਾਂ ਬੜੀ ਚੰਗੀ ਤਰ੍ਹਾਂ ਪਤਾ ਵੀ ਇਹ ਬੰਦੇ ਮਾਤਰਮ ਸਹੀ ਹੈ ਕਿ ਗਲਤ ਹੈ ਤੁਹਾਡੇ ਮੇਰੇ ਨਾਲੋਂ, ਕਿਉਂਕਿ ਬੰਗਾਲੀ 'ਚ ਲਿਖਿਆ ਵਾ ਉਹ, ਜਿਹੜੀ ਬੰਗਲਾ ਭਾਸ਼ਾ ਦੇ ਵਿੱਚ ਲਿਖਿਆ ਉਹਨੂੰ ਬੰਗਾਲ ਦਾ ਬੰਦਾ ਤਾਂ ਬਹੁਤ ਚੰਗੀ ਤਰ੍ਹਾਂ ਸਮਝਦਾ ਹੈ।
ਸਹੀ ਹੈ ਬਿਲਕੁਲ ਜੀ, ਬਹੁਤ ਬਿਲਕੁਲ ਬਿਲਕੁਲ ਜੀ।
ਔਰ ਉਹਨਾਂ ਨੇ ਵੀ ਉਹ ਜਦੋਂ ਪੇਸ਼ ਕੀਤਾ ਉੱਥੇ ਤੇ ਉਹਨਾਂ ਨੇ ਪ੍ਰਵਾਨ ਕੀਤਾ, ਪਾਸ ਕੀਤਾ, ਮਤਲਬ ਸੰਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਡਾਕਟਰ ਰਜਿੰਦਰ ਪ੍ਰਸਾਦ ਨੇ।
ਅੱਛਾ ਜੀ, ਠੀਕ ਹੈ ਜੀ, ਪੇਸ਼ ਕੀਤਾ ਜੀ,
ਉਹਦੇ ਵਿੱਚ ਪੰਡਿਤ ਨਹਿਰੂ ਵਗੈਰਾ ਸਾਰੇ ਦੇ ਸਾਰੇ ਉਹ ਮੈਂਬਰ ਜਿਹੜੇ ਕਾਂਗਰਸੀ ਵਰਕਿੰਗ ਕਮੇਟੀ ਦੇ ਮੈਂਬਰ ਉਹ ਤਾਂ ਸੀ ਸੀ, ਜਿਹੜਾ ਬਾਨੀ ਆਪਾਂ ਕਹਿ ਸਕਦੇ ਹਾਂ ਜਨਸੰਘ ਦਾ ਬਾਨੀ ਪ੍ਰਧਾਨ, ਕਿਉਂਕਿ ਪਹਿਲਾਂ ਇਹ ਹੁੰਦੀ ਸੀ ਆਰਐਸਐਸ ਮਾਂ ਇਹਨਾਂ ਦੀ, ਆਰਐਸਐਸ ਦੇ ਨਾਲ ਹੁੰਦੀ ਸੀ ਫਿਰ ਹਿੰਦੂ ਮਹਾਸਭਾ, ਜਿਹੜੀ ਆਰਐਸਐਸ ਦਾ ਪੋਲੀਟੀਕਲ ਵਿੰਗ ਬਣੀ।
ਸਾਰੇ ਬੈਠੇ ਸੀ ਜੀ ਜੀ, ਬਿਲਕੁਲ ਜੀ, ਜੀ ਜੀ, ਜੀ ਜੀ,
ਹਿੰਦੂ ਮਹਾਸਭਾ ਤੋਂ ਬਾਅਦ ਫਿਰ ਬਣੀ ਜਨਸੰਘ, ਭਾਰਤੀ ਜਨਸੰਘ।
ਜਨਸੰਘ, ਭਾਰਤੀ ਜਨਸੰਘ
ਭਾਰਤੀ ਜਨਸੰਘ ਫਿਰ 1977 ਦੇ ਵਿੱਚ ਜਦੋਂ ਚੋਣਾਂ ਹੁੰਦੀਆਂ, ਜਨਤਾ ਪਾਰਟੀ ਬਣਦੀ ਹੈ, ਉਦੋਂ ਭਾਰਤੀ ਜਨਸੰਘ ਨੂੰ ਭੰਗ ਕਰਕੇ ਤੇ ਜਨਤਾ ਪਾਰਟੀ ਸ਼ਾਮਲ ਕਰਤਾ ਸੀ।
ਜੀ, ਜਨਤਾ ਪਾਰਟੀ, ਬਿਲਕੁਲ
ਪਰ ਜਨਤਾ ਪਾਰਟੀ ਦੇ ਵਿੱਚ ਆ ਕੇ ਫਿਰ ਰੌਲਾ ਪੈ ਗਿਆ, ਕਿਉਂਕਿ ਭਾਰਤੀ ਜਨਸੰਘ ਦੂਹਰੀ ਮੈਂਬਰਸ਼ਿਪ ਦੇ ਵਿੱਚ ਵਿਸ਼ਵਾਸ ਰੱਖਦੀ ਹੈ।
ਫਿਰ ਜੀ
ਦੂਹਰੀ ਮੈਂਬਰਸ਼ਿਪ ਕੀ ਹੈ ਕਿ ਨਾਲੇ ਉਹ ਬੰਦਾ ਪਾਰਟੀ ਦਾ ਮੈਂਬਰ, ਨਾਲ ਉਹ ਆਰਐਸਐਸ ਨੂੰ ਸਮਰਪਿਤ।
ਜੀ, ਸਮਰਪਿਤ ਹੈ।
ਜਿਹੜੇ ਆਰਐਸਐਸ ਦੇ ਮੈਂਬਰ ਹੈ ਉਹ ਜਿਹੜੇ ਹੈਗੇ ਉਹ ਜਨਤਾ ਪਾਰਟੀ ਦੇ ਮੈਂਬਰ ਨਹੀਂ ਹੋ ਸਕਦੇ।
ਜੀ।
ਇਹ ਉੱਥੇ ਆ ਕੇ ਰੌਲਾ ਪੈ ਗਿਆ। ਰੌਲਾ ਪਾਉਣ ਵਾਲੇ ਬੰਦਿਆਂ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਇੱਕ ਸੀ ਚੌਧਰੀ ਚਰਨ ਸਿੰਘ ਹੋਰੀ, ਮੁਰਾਰਜੀ ਦੇਸਾਈ ਦੇਸ਼ ਦਾ ਪ੍ਰਧਾਨ ਮੰਤਰੀ ਸੀ।
ਜੀ, ਜੀ,
ਉਹਨਾਂ ਨੇ ਕਿਹਾ ਵੀ ਜੇ ਤੁਸੀਂ ਮੰਤਰੀ ਰਹਿਣਾ, ਕਿਉਂਕਿ ਜਿਹੜੀ ਜਨਤਾ ਪਾਰਟੀ ਦੀ ਸਰਕਾਰ ਬਣੀ 1977 ਦੇ ਵਿੱਚ, ਉਹਦੇ ਵਿੱਚ ਲਾਲ ਬਹਾਦਰ ਆਪਣੇ ਜਿਹੜੇ ਲਾਲ ਕ੍ਰਿਸ਼ਨ ਅਡਵਾਨੀ, ਉਹ ਜਿਹੜੇ ਹੈਗੇ ਸੀ ਉਹ ਸੀ ਸੰਚਾਰ ਮੰਤਰੀ, ਔਰ ਟੈਲੀਵਿਜ਼ਨ ਵਗੈਰਾ ਸਾਰਾ ਉਹਨਾਂ ਚ ਆਉਂਦਾ ਸੀ।
ਜੀ ਜੀ, ਅਡਵਾਨੀ ਸਾਹਿਬ, ਜੀ, ਅੱਛਾ, ਸਾਰਾ ਉਹਨਾਂ ਕੋਲੇ।
ਵਿਦੇਸ਼ ਮੰਤਰੀ ਹੁੰਦੇ ਸੀ ਅਟਲ ਬਿਹਾਰੀ ਵਾਜਪਾਈ।
ਵਾਜਪਾਈ ਸਾਹਿਬ
ਹੋਰ ਵੀ ਸੀਗੇ ਉਹਨਾਂ ਦੇ ਮੈਂਬਰ। ਇਹਨਾਂ ਨੇ ਕੰਡੀਸ਼ਨ ਲਾਤੀ ਵੀ ਜੇ ਜਾਂ ਤਾਂ ਤੁਸੀਂ ਜਨਤਾ ਪਾਰਟੀ ਦੇ ਮੈਂਬਰ ਹੋ, ਜਨਤਾ ਪਾਰਟੀ ਦੇ ਮੈਂਬਰ ਹੋਗੇ ਤਾਂ ਤੁਹਾਡੇ ਕੋਲੇ ਵਜ਼ੀਰੀਆਂ ਸਲਾਮਤ ਹੈ, ਪਰ ਜੇ ਤੁਸੀਂ ਜਨਤਾ ਪਾਰਟੀ ਦੇ ਮੈਂਬਰ ਨਹੀਂ ਰਹਿਣਾ ਤਾਂ ਫਿਰ ਛੱਡੋ ਇਹਨੂੰ, ਫਿਰ ਹੋਰ ਜਿਹੜੀ ਪਾਰਟੀ ਦੇ ਮੈਂਬਰ ਬਣ ਜਾਓ।
ਜੀ ਬਿਲਕੁਲ ਜੀ, ਛੱਡੋ
ਇਹ ਨਾਲ ਆਰਐਸਐਸ ਦੇ ਮੈਂਬਰ ਵੀ ਸੀ।
ਜੀ,
ਇਹ ਕਹਿੰਦੇ ਜੀ ਅਸੀਂ ਆਰਐਸਐਸ ਨੂੰ ਨਹੀਂ ਛੱਡ ਸਕਦੇ, ਤੇ ਇਹਨਾਂ ਨੇ ਫਿਰ ਵਜ਼ਾਰਤਾਂ ਛੱਡਤੀਆਂ ਸੀ ਔਰ ਇਹ ਜਨਤਾ ਪਾਰਟੀ ਚੋਂ ਆ ਗਏ ਬਾਹਰ।
ਵਜ਼ਾਰਤ ਛੱਡੋ। ਠੀਕ ਹੈ ਜੀ।
ਜਨਤਾ ਪਾਰਟੀ ਚੋਂ ਬਾਹਰ ਆ ਕੇ ਫਿਰ ਇਹਨਾਂ ਨੇ ਬਣਾਈ ਭਾਰਤੀ ਜਨਤਾ ਪਾਰਟੀ, ਬੀਜੇਪੀ।
ਭਾਰਤੀ
ਤੇ ਬੀਜੇਪੀ ਦੇ ਜਿਹੜੇ ਫਾਊਂਡਰ ਪ੍ਰੈਜ਼ੀਡੈਂਟ ਹੈ ਉਹ ਬਣੇ ਲਾਲ ਕ੍ਰਿਸ਼ਨ ਅਡਵਾਨੀ।
ਅਡਵਾਨੀ ਸਾਹਿਬ, ਠੀਕ
ਲਾਲ ਕ੍ਰਿਸ਼ਨ ਅਡਵਾਨੀ ਦੀ ਅਗਵਾਈ ਦੇ ਵਿੱਚ ਫਿਰ ਜਿਹੜੀਆਂ ਚੋਣਾਂ ਹੁੰਦੀਆਂ 1980 ਵਾਲੀਆਂ, ਇਹਨਾਂ ਨੇ ਉਹ ਚੋਣਾਂ ਅੱਡ ਲੜੀਆਂ ਜਨਤਾ ਪਾਰਟੀ ਤੋਂ।
ਜੀ ਜੀ, 8 ਲੱਖ, ਠੀਕ ਹੈ ਜੀ।
ਔਰ ਨਤੀਜਾ ਉਹਦੇ ਵਿੱਚ ਕੀ ਹੋਇਆ? ਨਤੀਜਾ ਹੋਇਆ ਕਿ ਇਹਨਾਂ ਕੋਲ ਸਿਰਫ 2 ਸੀਟਾਂ ਆਈਆਂ ਸੀ, ਸਾਰੀਆਂ 2 ਸੀਟਾਂ ਆਈਆਂ ਸੀ।
ਸਾਰੀਆਂ ਹੀ ਜੀ। ਅੱਛਾ ਜੀ।
2 ਸੀਟਾਂ ਤੋਂ ਬਾਅਦ ਕਿਹਾ ਜੇ ਸਰਕਾਰ ਇਹ ਕਿਹਦਾ ਕਰਕੇ ਹੈ? ਇਹ ਆਰਐਸਐਸ ਦਾ ਕਰਕੇ। ਤੇ ਜਿਹੜੀ ਜਨਸੰਘ ਹੈ ਜਿਹਦਾ ਦੂਜਾ ਰੂਪ ਭਾਰਤੀ ਜਨਤਾ ਪਾਰਟੀ ਹੈ, ਉਹਦੇ ਜਿਹੜੇ ਪ੍ਰੈਜ਼ੀਡੈਂਟ ਸੀ ਸ਼ਿਆਮਾ ਪ੍ਰਸਾਦ ਮੁਖਰਜੀ।
ਜਨਸੰਘ ਮੁਖਰਜੀ
ਜੇ ਅੱਜ ਜੰਮੂ ਕਸ਼ਮੀਰ ਦਾ ਦਰਜਾ ਤੋੜਿਆ, ਧਾਰਾ 370 ਤੋੜੀ ਹੈ, ਤਾਂ ਧਾਰਾ 370 ਦਾ ਵਿਰੋਧ ਕਰਨ ਵਾਲੇ ਬੰਦਿਆਂ ਦੇ ਵਿੱਚ ਕੌਣ ਸੀ?
ਤੋੜਿਆ,
ਸ਼ਿਆਮਾ ਪ੍ਰਸਾਦ ਮੁਖਰਜੀ, ਜਿਹੜਾ ਜਨਸੰਘ ਦਾ ਪ੍ਰਧਾਨ ਬਣਿਆ ਹੁੰਦਾ ਸੀ।
ਮੁਖਰਜੀ ਸੀ ਜੀ,
ਹੁਣ ਜਿਹੜੀ ਸੰਵਿਧਾਨ ਸਭਾ 'ਚ ਜਨਸੰਘ ਦਾ ਪ੍ਰਧਾਨ ਬੈਠਾ ਹੈ, ਬੰਗਾਲ ਦਾ ਰਹਿਣ ਵਾਲਾ, ਤੇ ਬੰਗਾਲੀ ਨੇ ਉਹ ਲਿਖਿਆ ਬੰਦੇ ਮਾਤਰਮ, ਤੇ ਜਿਹਨੇ ਉਹਨੂੰ ਰਿਕਮੈਂਡ ਕੀਤਾ ਕਿ ਆਹ ਹੀ ਸਹੀ ਚੀਜ਼ ਹੈ, ਉਹਦਾ ਨਾਂ ਹੈ ਗੁਰੂ ਦੇਵ ਰਵਿੰਦਰਨਾਥ ਟੈਗੋਰ।
ਰਹਿਣ ਵਾਲਾ ਹੈ, ਲਿਖਿਆ ਹੋਇਆ ਜੀ, ਟੈਗੋਰ ਜੀ।
ਉਹ ਸਾਰੇ ਉਹਨਾਂ ਨੇ ਤਾਂ ਕਿਹਾ ਵੀ ਇਹ ਠੀਕ ਹੈ। ਤੇ ਇੰਨੇ ਲੰਬੇ ਸਮੇਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਉਹਦੇ ਕਹਿੰਦੇ ਪੰਡਿਤ ਨਹਿਰੂ ਨੇ ਇਹਦੇ ਨਾਲ ਧਰੋਹ ਕਮਾਇਆ।
ਤੋ ਧਰੋਹ ਕਮਾਇਆ
ਤਾਂ ਇਹਦੇ ਤੇ ਫਿਰ ਕੱਲ ਉਹਦਾ ਜਵਾਬ ਦਿੱਤਾ ਪੰਡਿਤ ਨਹਿਰੂ ਦੀ ਪੜਪੋਤਰੀ, ਉਹ ਹੈ ਪ੍ਰਿਯੰਕਾ ਗਾਂਧੀ।
ਪੜਪੋਤਰੀ, ਠੀਕ ਹੈ ਜੀ, ਪ੍ਰਿਯੰਕਾ ਗਾਂਧੀ
ਪ੍ਰਿਯੰਕਾ ਗਾਂਧੀ ਦਾ ਮੈਂ ਪ੍ਰਿਯੰਕਾ ਗਾਂਧੀ ਦਾ ਕੋਈ ਬਹੁਤਾ ਉਪਾਸਕ ਨਹੀਂ, ਲੇਕਿਨ ਪ੍ਰਿਯੰਕਾ ਗਾਂਧੀ ਦੇ ਵਿੱਚ ਤੇ ਜੇ ਰਾਹੁਲ ਗਾਂਧੀ ਦੇ ਵਿੱਚ ਫਰਕ ਦੇਖਿਆ ਜਾਵੇ, ਰਾਹੁਲ ਗਾਂਧੀ ਜਦੋਂ ਬੋਲਦਾ ਉਹ ਉੱਚੀ ਆਵਾਜ਼ 'ਚ ਬੋਲਦਾ, ਉਹਦਾ ਗਲਾ ਜਿਹੜਾ ਹੈਗਾ ਉਹ ਮੇਰੇ ਵਾਂਗੂ ਖਰਾਬ ਹੋਇਆ ਪਿਆ, ਉਹਦਾ ਗਲਾ ਜਿਹੜਾ ਹੈਗਾ ਉਹ ਰੜਕਦਾ ਹੈ, ਉੱਚੀ ਆਵਾਜ਼ 'ਚ ਬੋਲੇ।
ਜੀ, ਖਰਾਬ ਹੈ, ਰੜ ਗਿਆ,
ਪ੍ਰਿਯੰਕਾ ਬੋਲਦੀ ਹੈ ਬੜੀ ਤਹੱਮਲ ਦੇ ਨਾਲ, ਬੜੀ ਮਤਲਬ ਆਪਣੇ ਵਾਲੇ ਹਿਸਾਬ ਨਾਲ, ਲਗਭਗ ਉਸੇ ਤਰ੍ਹਾਂ ਬੋਲਦੀ ਹੈ ਜਿਵੇਂ ਉਹਦੀ ਦਾਦੀ ਇੰਦਰਾ ਗਾਂਧੀ ਬੋਲਦੀ ਹੁੰਦੀ ਸੀ।
ਠੀਕ ਹੈ ਜੀ, ਇੰਦਰਾ ਗਾਂਧੀ, ਠੀਕ
ਕੱਲ ਉਹਦੇ ਜੋ ਬਿਲਕੁਲ ਇੰਦਰਾ ਗਾਂਧੀ ਵਰਗੀ ਝਲਕ ਪੈਂਦੀ ਸੀ।
ਠੀਕ ਹੈ ਜੀ,
ਉਹਨੇ ਕਿਹਾ ਵੀ ਐਦਾਂ ਕਰੋ, ਜੋ ਤੁਸੀਂ ਕਹਿੰਦੇ ਹੋ ਕੱਲੀ ਕੱਲੀ ਚੀਜ਼ ਦੀ ਉਹਨੇ ਗੱਲ ਕੀਤੀ ਵੀ ਇਹਦੀ ਗੱਲ ਕਰੋ, ਆਹ ਚਿੱਠੀ ਦੀ ਗੱਲ ਕਰੋ, ਰਜਿੰਦਰ ਪ੍ਰਸਾਦ। ਉਹਨੇ ਜਿਹੜਾ ਪੁਆਇੰਟ ਬਣਾਇਆ, ਉਹ ਕਹਿੰਦੇ ਵੀ ਤੁਸੀਂ ਮਹਾਨ ਦੇਸ਼ ਭਗਤਾਂ ਦੀ ਵੀ ਬੇਇੱਜ਼ਤੀ ਕਰ ਰਹੇ, ਜਿਹੜੇ ਮਹਾਨ ਦੇਸ਼ ਭਗਤ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, ਕੀ ਉਹ ਕਹਿੰਦੇ ਸੁਭਾਸ਼ ਚੰਦਰ ਬੋਸ ਝੂਠਾ ਹੈ?
ਬਿਲਕੁਲ ਜੀ, ਝੂਠ ਹੈ,
ਕੀ ਸਰਦਾਰ ਪਟੇਲ ਜੀ ਦੀ ਸੋਚ ਦੀ ਵੱਡੀ ਮੂਰਤੀ ਬਣਾਈ ਹੈ ਗੁਜਰਾਤ ਦੇ ਵਿੱਚ, ਉਹ ਗਲਤ ਸੀ?
ਐਡੀ ਵੱਡੀ ਤੇ ਮੂਰਤੀ ਲਾਈ ਹੈ, ਬਿਲਕੁਲ ਜੀ, ਗਲਤ ਸੀ,
ਕੀ ਸ਼ਿਆਮਾ ਪ੍ਰਸਾਦ ਮੁਖਰਜੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਬਾਨੀ ਪ੍ਰੈਜ਼ੀਡੈਂਟ ਸੀ, ਉਹ ਗਲਤ ਸੀ?
ਬਿਲਕੁਲ ਜੀ, ਗਲਤ ਸੀ,
ਇਹਦੇ ਤੇ ਤੁਸੀਂ ਸਵਾਲ ਦਿਓ। ਉਹਨੇ ਕੱਲ ਬੜੇ ਤਰੀਕੇ ਨਾਲ ਕਰਿਆ ਔਰ ਜਿਹੜੀ ਉਹਦੀ ਸਪੀਚ ਹੈ, ਜਿਹੜਾ ਉਹਦਾ ਭਾਸ਼ਣ ਹੈ, ਉਹ ਇੰਨਾ ਵਾਇਰਲ ਹੋਇਆ ਅੱਜ ਥਾਂ ਥਾਂ ਤੇ ਸਾਰੇ ਜਿਹੜੇ ਹੈਗੇ ਚੈਨਲ, ਵੈਬ ਚੈਨਲ ਜਿਹੜੇ ਹੈਗੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਇਰਲ ਹੋਇਆ, ਬੜਾ ਉਹਨਾਂ ਦਾ ਕੰਮ ਚੱਲ ਰਿਹਾ।
ਠੀਕ ਹੈ ਜੀ, ਸੋਸ਼ਲ ਮੀਡੀਆ ਤੇ ਜੀ ਵਾਇਰਲ ਹੋਇਆ, ਬਿਲਕੁਲ ਜੀ,
ਇਸ ਕਰਕੇ ਮਤਲਬ ਹੈ ਜਿਹੜੀ ਕਈ ਵਾਰੀ ਜਦੋਂ ਬੰਦਾ ਆਪਣੇ ਆਪ ਕੱਲ ਜਿਸ ਤਰ੍ਹਾਂ ਪੇਸ਼ ਕੀਤਾ, ਮੈਂ ਵੀ ਸੁਣਿਆ
ਹਾਂ ਬਿਲਕੁਲ
ਇਹਨਾਂ ਦਾ ਭਾਸ਼ਣ ਮੋਦੀ ਜੀ ਦਾ।
ਜੀ।
ਜਦੋਂ ਮੋਦੀ ਜੀ ਦਾ ਭਾਸ਼ਣ ਸੁਣਿਆ ਤਾਂ ਐਂ ਲੱਗੇ ਵੀ ਮੋਦੀ ਜੀ ਨੇ ਤਾਂ ਬਹੁਤ ਵਧੀਆ ਗੱਲਾਂ, ਤਾਂ ਬੜੀਆਂ ਵਧੀਆ ਗੱਲਾਂ ਦੱਸੀਆਂ, ਕਿਸੇ ਨੂੰ ਪਤਾ ਹੀ ਨਹੀਂ ਸੀ।
ਗੱਲਾਂ ਦੱਸੀਆਂ, ਪਤਾ ਹੀ ਨਹੀਂ।
ਪਰ ਜਦੋਂ ਪ੍ਰਿਯੰਕਾ ਨੇ ਆ ਕੇ ਸਾਰੀਆਂ ਚੀਜ਼ਾਂ ਉਧੇੜਤੀਆਂ, ਫਿਰ ਮੇਰੀ ਵੀ ਦਿਲਚਸਪੀ ਜੇ ਦੇਖੀ ਵੀ ਇਹਨੂੰ ਪੜ੍ਹੀਏ।
ਉਧੇੜਤੀਆਂ, ਪੜ੍ਹੀਏ।
ਆ ਮੈਂ ਜੋ ਕੁਝ ਪੜ੍ਹਿਆ ਸਾਰਾ ਮੈਂ ਉਹਦੇ ਵਿੱਚੋਂ ਪੜ੍ਹ ਕੇ ਦੇਖਿਆ ਕਿ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਕੀ ਹੋਇਆ ਸੀ ਤੇ ਕੀ ਹੋਇਆ। ਇਸ ਕਰਕੇ ਜਿਹੜਾ ਕੱਲ ਵਾਲੀ ਆਪਾਂ ਕਹਾਂਗੇ, ਕੱਲ ਦੀ ਡਿਬੇਟ ਜਿਹੜੀ ਹੋਈ ਹੈ, ਉਹ ਡਿਬੇਟ ਕੱਲ ਮੋਦੀ ਦੀ ਬਜਾਏ ਪ੍ਰਿਯੰਕਾ ਗਾਂਧੀ ਦੇ ਹੱਕ 'ਚ ਗਈ।
ਹੱਕ 'ਚ ਗਈ।
ਲੋਕਾਂ ਨੇ ਮੰਨਿਆ ਵੀ ਇਹ ਕੁੜੀ ਠੀਕ ਕਹਿ ਰਹੀ ਹੈ, ਇਹ ਜਿਹੜੀ ਹੈਗੀ ਗਲਤ ਕਹਿ ਰਹੀ ਹੈ।
ਬਿਲਕੁਲ ਬਿਲਕੁਲ।
ਉਹਦਾ ਬੋਲਣ ਦਾ ਅੰਦਾਜ਼ ਇੱਕ ਵੱਖਰੀ ਕਿਸਮ ਦਾ ਹੈ। ਤੇ ਮੋਦੀ ਜੀ ਜਦ ਬੋਲਦੇ ਤਾਂ ਮੋਦੀ ਜੀ ਵੀ ਬਹੁਤ ਸੋਹਣੇ ਕਨਵਿੰਸ ਕਰਦੇ ਹੈ, ਪਰ ਉਹ ਵੀ ਮਤਲਬ ਉਹਦੇ ਸਾਹਮਣੇ ਪਿਆ ਸੀ, ਉਹ ਵੀ ਚੱਕ ਕੇ ਦੇਖ ਕੇ ਜਿਹੜੇ ਉਹਨੇ ਅੰਕੜੇ ਲਿਖੇ ਸੀ ਉਹਦੇ ਹਿਸਾਬ ਨਾਲ ਬੋਲਦੀ ਸੀ।
ਜੀ। ਬੋਲਦੀ ਸੀ।
ਉਹ ਵੀ ਤਾਂ ਬਸ ਜੇ ਆਪਾਂ ਕਹਿ ਦਈਏ ਉਹਨੂੰ ਵੀ ਤਾਂ ਤਿਆਰੀ ਕਿਸੇ ਨੇ ਕਰਵਾਈ ਹੋਣੀ ਹੈ ਤੇ ਮੋਦੀ ਜੀ ਦੀ ਵੀ ਤਿਆਰੀ ਹੋਈ ਹੈ।
ਜੀ।
ਸੋ ਬੰਦੇ ਮਾਤਰਮ ਦੇ ਮਾਮਲੇ ਦੇ ਉੱਤੇ ਕੱਲ ਜਿਹੜੀ ਡਿਬੇਟ ਹੋਈ ਹੈ, ਡਿਬੇਟ ਦੇ ਵਿੱਚ ਮੋਦੀ ਜੀ ਫਸਾਉਂਦੇ ਤਾਂ ਸੀ ਕਾਂਗਰਸ ਤੇ ਪੰਡਿਤ ਨਹਿਰੂ ਨੂੰ ਉਹ ਖਲਨਾਇਕ ਬਣਾ ਕੇ ਪੇਸ਼ ਕਰਦੇ ਸੀ ਪਰ ਉਹਦੇ 'ਚ ਇਹ ਹੈ ਕਿ ਉਹ ਘਿਰ ਗਏ ਜਾਲ 'ਚ, ਉਹ ਆਪਣੇ ਆਪ ਹੀ ਆਪਦੇ ਜਾਲ ਦੇ ਵਿੱਚ ਫਸ ਗਏ।
ਨੂੰ ਜੀ, ਫਸ ਗਿਆ, ਚਲੋ ਸਭ ਦੂਜੀ ਖਬਰ ਆਪਣੀ ਇਹ, ਨਵਜੋਤ ਕੌਰ ਸਿੱਧੂ ਦਾ ਰਫੜ ਪਿਆ ਹੋਇਆ ਤੁਹਾਨੂੰ ਪਤਾ ਹੀ ਹੈ ਜੀ, ਉਹਨੇ ਕੱਲ ਕੋਈ ਬਿਆਨ ਦਿੱਤਾ ਸੀਗਾ ਤੇ ਸੁੱਖੀ ਰੰਧਾਵਾ ਨੇ ਕੋਈ ਨੋਟਿਸ ਕੱਢਿਆ ਜੀ, ਉਹ ਕੀ ਹੈ ਮਾਮਲਾ ਉਹ ਵੀ ਦੱਸੋ।
ਦੇਖੋ, ਬੀਬੀ ਨਵਜੋਤ ਕੌਰ ਸਿੱਧੂ ਨੇ ਕਈ ਦਿਨ ਪਹਿਲਾਂ ਹੀ ਦਿੱਤਾ ਸੀ ਬਿਆਨ, ਜਿਹੜਾ ਸੀ ਉਹਨਾਂ ਨੇ ਬਿਆਨ ਦਿੱਤਾ ਸੀਗਾ ਵੀ ਜੇ ਕਾਂਗਰਸ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਪੇਸ਼ ਕਰੂਗੀ ਤਾਂ ਉਹ ਮਤਲਬ ਜਿਹੜਾ ਸਿਆਸਤ ਦੇ ਵਿੱਚ ਸਰਗਰਮ ਹੋ ਜਾਣਗੇ, ਨਹੀਂ ਤਾਂ ਆਪਦਾ ਵਧੀਆ ਕੰਮ ਕਰੀ ਜਾਂਦੇ ਆ, ਜਿਹੜੇ ਟੀਵੀ ਚੈਨਲਾਂ 'ਚ ਕੰਮ ਕਰਦੇ ਆ ਜਾਂ ਜਿਹੜੀ ਉਹ ਕ੍ਰਿਕਟ ਦੀ ਕਮੈਂਟਰੀ ਕਰਦੇ ਆ, ਠੀਕ ਹੈ, ਉਹਨਾਂ ਦਾ ਵਧੀਆ ਕੰਮ ਚੱਲੀ ਜਾਂਦਾ, ਫਿਰ ਉਹਨਾਂ ਦੀ ਕੋਈ ਦਿਲਚਸਪੀ ਨਹੀਂ ਉਹ ਗੱਲਾਂ ਕਰਦਿਆਂ ਕਰਦਿਆਂ ਜਦੋਂ ਵਿੱਚ ਪੱਤਰਕਾਰ ਕੁਰੇਦਣ ਲਾ ਕੇ ਤੇ ਫਿਰ ਉੱਥੇ ਦੂਜੀਆਂ ਗੱਲਾਂ ਵੀ ਚੱਲ ਪਈਆਂ।
ਜੀ, ਕ੍ਰਿਕਟ ਜੀ, ਜੀ। ਜੀ।
ਉਹ ਕਹਿੰਦੇ ਵੀ ਸਾਡੇ ਕੋਲੇ ਪੈਸੇ ਹੈ ਨਹੀਂ, ਜਿਹਨੇ ਮੁੱਖ ਮੰਤਰੀ ਬਣਨਾ ਹੋਵੇ ਤੇ ਕੋਲ 500 ਕਰੋੜ ਰੁਪਏ ਦਾ ਸੂਟਕੇਸ ਚਾਹੀਦਾ ਭਰਿਆ ਹੋਇਆ, ਮਤਲਬ 500 ਕਰੋੜ ਰੁਪਏ ਦੇ ਨਾਲ।
ਅੱਛਾ ਜੀ।
ਬਾਅਦ ਦੇ ਵਿੱਚ ਉਹਨਾਂ ਨੇ ਕਹਿੰਦੇ ਵੀ ਥੋਥੋਂ ਹਾਈ ਕਮਾਂਡ ਨੇ ਇਹ ਵੀ ਉਹ ਕਹਿੰਦੀ ਕਿ ਹਾਈ ਕਮਾਂਡ ਨੇ ਤਾਂ ਸਾਥੋਂ ਮੰਗਿਆ ਨਹੀਂਗਾ ਪਰ ਇੱਥੇ ਮੁੱਖ ਮੰਤਰੀ ਬਗੈਰ ਕੋਈ ਬਣ ਨਹੀਂ ਸਕਦਾ।
ਜੀ,
ਆਪਾਂ ਕੱਲ ਵੀ ਜ਼ਿਕਰ ਕੀਤਾ ਸੀ ਵੀ ਉਹਦੀ ਕਹੀ ਹੋਈ ਗੱਲ ਨੂੰ ਬੋਚ ਲਿਆ ਜਾਖੜ ਸਾਹਿਬ ਨੇ, ਤੇ ਜਾਖੜ ਸਾਹਿਬ ਨੇ ਫਿਰ ਦੂਜੇ ਰੋਡ ਕਹਿੰਦਾ ਵੀ 350 ਕਰੋੜ ਰੁਪਇਆ ਦੇ ਕੇ ਪਹਿਲਾਂ ਵੀ ਬਣਿਆ ਸੀ।
ਬਿਲਕੁਲ ਜੀ, ਬਣਿਆ ਸੀ।
ਇਹ ਮਾਮਲਾ ਚੱਲਦਾ ਰਿਹਾ, ਚੱਲਦਿਆਂ ਚੱਲਦੇ ਇਸ ਮਾਮਲੇ ਦੇ ਉੱਤੇ ਆਪਾਂ ਕੱਲ ਵੀ ਦੇਖਿਆ ਸੀ ਕਿ ਇਹਦਾ ਨੋਟਿਸ ਲਿਆ ਗਿਆ ਕਾਂਗਰਸ ਹਾਈ ਕਮਾਂਡ ਵੱਲੋਂ।
ਬਿਲਕੁਲ ਜੀ।
ਕਾਂਗਰਸ ਹਾਈ ਕਮਾਂਡ ਦੇ ਜਿਹੜੇ ਡੀਕੇ ਸ਼ਿਵ ਪ੍ਰਸਾਦ ਹੈਗੇ, ਸ਼ਿਵ ਕੁਮਾਰ ਹੈਗੇ ਉੱਥੋਂ ਵਾਲੇ ਕਰਨਾਟਕਾ ਦੇ ਪ੍ਰੈਜ਼ੀਡੈਂਟ, ਉਹਨਾਂ ਨੇ ਵੀ ਇਹਦਾ ਨੋਟਿਸ ਲਿਆ ਔਰ ਮਿਸਟਰ ਰਾਜਪੂਤ ਹੈ ਇੱਕ ਇਹਨਾਂ ਦੇ ਸਪੋਕਸਪਰਸਨ, ਨੋਟਿਸ ਉਹਨੇ ਵੀ ਲਿਆ।
ਠੀਕ ਹੈ।
ਉਹਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਬੀਬਾ ਜੀ ਜੇ ਚਾਹੁੰਦੇ ਤਾਂ ਤੁਸੀਂ ਬੀਜੇਪੀ ਚਲੇ ਜਾਓ, you are free.
ਠੀਕ ਹੈ।
ਇਹ ਗੱਲ ਕਹਿਤੀ ਸੀ। ਪਰ ਸ਼ਾਮ ਤੱਕ ਇਹ ਹਾਲਾਤ ਇਹ ਬਣ ਗਏ ਕਿ ਫਿਰ ਇੱਕ ਟਵੀਟ ਆ ਗਿਆ ਜੀ, ਇੱਕ ਆਰਡਰ ਆ ਗਿਆ। ਉਹ ਆਰਡਰ ਆਇਆ ਰਾਜਾ ਵੜਿੰਗ ਦਾ, ਜਿਹੜਾ ਸਟੇਟ ਦਾ ਪ੍ਰੈਜ਼ੀਡੈਂਟ ਹੈ, ਇੱਕੋ ਲਾਈਨ ਦਾ ਆਰਡਰ ਹੈ ਕਿ ਬੀਬੀ ਜਿਹੜੀ ਹੈਗੀ ਹੈ ਨਵਜੋਤ ਕੌਰ ਸਿੱਧੂ, ਇਹਨਾਂ ਨੂੰ ਸਸਪੈਂਡ ਕਰਤਾ ਮੁੱਢਲੀ ਮੈਂਬਰਸ਼ਿਪ। ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰਨਾ ਮਤਲਬ ਹੈ ਵੀ ਬਸ ਜੇ ਆਇਆ ਬੰਦਾ, ਮਤਲਬ ਹਾਲਤ ਇਹੋ ਜਿਹੀ ਬਣ ਗਈ।
ਜੀ।
ਖੈਰ ਉਹ ਤੋਂ ਬਾਅਦ ਇਹ ਚੱਲਦਾ ਰਿਹਾ ਮਾਮਲਾ। ਸ਼ਾਮ ਤੱਕ ਫਿਰ ਬੀਬੀ ਨੂੰ ਜਿਹੜਾ ਵੀ ਟੀਵੀ ਚੈਨਲ ਵਾਲਾ ਮਿਲ ਗਿਆ ਜਿਹੜਾ ਵੀ ਗਿਆ, ਜਿਹਨੇ ਵੀ ਜਾ ਕੇ ਕੀਤਾ, ਬੀਬੀ ਨੇ ਫਿਰ ਦੇ ਇੰਟਰਵਿਊ ਤੇ ਦੇ ਇੰਟਰਵਿਊ ਤੇ ਇੰਟਰਵਿਊ ਤੇ ਬਸ ਫਿਰ ਉਹਨੇ ਦੇ ਤੇ ਕਹਿੰਦੀ ਕਿਹੜਾ ਰਾਜਾ ਵੜਿੰਗ ਇਹ ਭ੍ਰਿਸ਼ਟਾਚਾਰੀ ਹੈ, ਇਹ ਆਚਰਨਹੀਣ ਆ, ਪਤਾ ਨਹੀਂ ਕੀ ਕੁਛ ਕਹਿਤਾ ਰਾਜੇ ਵੜਿੰਗ ਦੇ ਉੱਤੇ ਸਾਰਾ ਚੱਕ ਕੇ ਜੋ ਕਰਤੀ।
ਜੀ, ਜੀ, ਜੀ,
ਕਹਿੰਦੀ ਪੰਜ ਬੰਦੇ ਜਿਨ੍ਹਾਂ ਨੇ ਕਾਂਗਰਸ ਬਰਬਾਦ ਕਰਤੀ।
ਠੀਕ।
ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁੱਖੀ ਰੰਧਾਵਾ, ਚਰਨਜੀਤ ਸਿੰਘ ਚੰਨੀ, ਬਸ ਇੱਕ ਅੱਧਾ ਕੋਈ ਹੋਰ ਹੋਣਾ, ਉਹਨਾਂ ਦਾ ਲੈ ਕੇ ਪੰਜਾਂ ਦਾ ਨਾਂ, ਫਿਰ ਉਹਨਾਂ ਦੀ ਦੈਂਗੜ ਦੈਂਗੜ ਕਰਵਾਤੀ ਸਾਰਿਆਂ ਦੀ।
ਕਮਾਲ ਕਮਾਲ ਕਰ ਗਈ।
ਉਹ ਜਦੋਂ ਇੰਨੀ ਦੈਂਗੜ ਦੈਂਗੜ ਕਰਵਾਤੀ, ਜਿਹੜੀ ਇਹਦੇ ਤੇ ਸੁਖਜਿੰਦਰ ਸਿੰਘ ਰੰਧਾਵਾ ਜਾਂ ਸੁੱਖੀ ਰੰਧਾਵਾ ਕਹਿ ਦਈਏ ਆਪਾਂ, ਉਹ ਪਾਰਲੀਮੈਂਟ ਦੇ ਮੈਂਬਰ ਵੀ ਹੈ ਔਰ ਉਹ ਰਾਜਸਥਾਨ ਦੇ ਕਾਂਗਰਸ ਪਾਰਟੀ ਦੇ ਇੰਚਾਰਜ ਵੀ ਹੈ।
ਜੀ ਜੀ, ਮੈਂਬਰ ਵੀ ਇੰਚਾਰਜ ਹੈ,
ਉਹਨਾਂ ਦੇ ਉੱਤੇ ਇਲਜ਼ਾਮ ਲਾਤਾ ਕਿ ਉਹਨਾਂ ਨੇ ਪੈਸੇ ਲੈ ਲੈ ਕੇ ਉੱਥੇ ਜਿਹੜੀਆਂ ਹੈਗੀਆਂ ਉਹ ਟਿਕਟਾਂ ਦਿੱਤੀਆਂ ਸੀ ਰਾਜਸਥਾਨ ਤੇ ਕਾਂਗਰਸ ਪਾਰਟੀ ਨੂੰ ਹਰਾਤਾ।
ਟਿਕਟਾਂ ਦਿੱਤੀਆਂ ਜੀ,
ਨਾਲ ਹੀ ਉਹਨਾਂ ਨੇ ਦਿੱਤਾ ਉਹਦਾ ਆਪਣਾ ਕਰਨ ਬੁਰਜ ਦਾ, ਕਰਨ ਬੁਰਜ ਜਿਹੜਾ ਕੈਂਡੀਡੇਟ ਬਣਾਇਆ ਸੀਗਾ ਇੱਥੋਂ ਆਪਣੇ ਤੋਂ ਤਰਨ ਤਾਰਨ ਤੋਂ, ਉਹ ਕਹਿੰਦੀ ਕਰਨ ਬੁਰਜ ਨੂੰ ਤਾਂ ਹਰਾਉਣ ਵਾਲੇ ਹੀ ਇਹ ਹੈ।
ਠੀਕ ਹੈ ਜੀ। ਜੀ, ਇਹ ਹੈ।
ਇਹਨਾਂ ਨੇ ਕਹਿੰਦੇ ਟਿਕਟ ਦਿੱਤੀ, 5 ਕਰੋੜ ਰੁਪਈਆ ਲੈ ਕੇ ਉੱਥੋਂ ਟਿਕਟ ਦਿੱਤੀ ਤੇ ਹਰਾਇਆ ਕਹਿੰਦੀ ਰਾਜੇ ਵੜਿੰਗ ਨੇ।
ਅੱਛਾ ਜੀ,
ਰਾਜੇ ਵੜਿੰਗ ਨੇ ਤਾਂ ਕਹਿੰਦੀ ਉੱਥੇ ਭਾਸ਼ਣ ਹੀ ਲੈ ਕੀਤੇ, ਉਹ ਰਾਜੇ ਵੜਿੰਗ ਤੋਂ ਕਿਤੋਂ ਗਲਤੀਆਂ ਹੋਈਆਂ, ਜਿਹੜੀਆਂ ਗਲਤੀਆਂ ਉਹਨੂੰ ਨਹੀਂ ਸੀ ਦੇਣੀਆਂ ਚਾਹੀਦੀਆਂ, ਉਹਨੇ ਬੜੇ ਪੁੱਠੇ ਸਿੱਧੇ ਜਿਹੇ ਉੱਥੇ ਬਿਆਨ ਦਿੱਤੇ ਸੀ।
ਠੀਕ ਹੈ, ਉਹ ਹੋਈਆਂ ਬਿਆਨ ਦਿੱਤੇ, ਬਿਲਕੁਲ
ਉਹ ਕਹਿੰਦੇ ਇਹਨੇ ਸਾਰਾ ਕੁਝ ਕੀਤਾ। ਉਹ ਕਹਿੰਦੀ ਵੀ ਤਲਵੇ ਚੜਦੇ ਫਿਰਦੇ ਹੈ।
ਠੀਕ ਹੈ ਜੀ।
ਇਹ ਕਹਿੰਦੇ ਬਚਣ ਵਾਸਤੇ, ਗ੍ਰਿਫਤਾਰੀਆਂ ਤੋਂ ਡਰਨ ਵਾਸਤੇ ਕਹਿੰਦੇ ਬੀਜੇਪੀ ਦੀ ਰਾਜਾ ਵੜਿੰਗ ਜਾ ਕੇ ਮਤਲਬ ਮਿੰਨਤ ਤਰਲਾ ਕਰ ਲੈਂਦਾ, ਕਦੇ ਚੱਪਲਾਂ ਚੱਕਦੇ ਚੱਕਦੇ ਆ ਉਹਦੀਆਂ ਭਗਵੰਤ ਮਾਨ ਦੀਆਂ, ਇਹਨਾਂ ਦੇ ਉੱਤੇ ਕਹਿੰਦੇ ਇਹ ਕਾਰਵਾਈ ਬਣਦੀ।
ਮਿੰਨਤਾਂ ਕਰਦਾ ਹੈ,
ਉਹਨਾਂ ਨੇ ਇਹ ਇਲਜ਼ਾਮ ਲਾਉਣੇ ਸ਼ੁਰੂ ਕਰਤੇ।
ਠੀਕ ਹੈ ਜੀ।
ਰਾਜਾ ਵੜਿੰਗ ਤਾਂ ਨਹੀਂ ਉਹਦੇ ਬਾਰੇ ਬੋਲਿਆ, ਪਰ ਜਿਹੜਾ ਕਰਨ ਬੁਰਜ ਹੈ ਉਹ ਬੋਲ ਪਿਆ।
ਜੀ ਜੀ,
ਉਹ ਕਹਿੰਦਾ ਬੀਬੀ ਜੀ ਨੂੰ ਜਿਹੜਾ ਹੈਗਾ ਚਾਹੀਦਾ ਕਿ ਉਹ ਆਪਣੇ ਆਪ ਨੂੰ ਦਰੁਸਤ ਕਰ ਲਏ, ਮੈਂ ਤਾਂ ਇੱਕ ਆਨਾ ਨਹੀਂ ਦਿੱਤਾ, ਮੈਥੋਂ ਕਿਸੇ ਨੇ ਪੈਸੇ ਨਹੀਂ ਲਏ, ਮੈਂ ਤਾਂ ਆਪਦੀ ਲੜਾਈ ਆਪ ਲੜਦੀ ਹੈ, ਮੈਨੂੰ ਟਿਕਟ ਦੇਤੀ, ਮੈਂ ਲੜਾਈ ਲੜੀ ਹੈ, ਚੰਗੀ ਮਾੜੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਇਹ ਤਾਂ ਆਪਾਂ ਨੂੰ ਲੱਗਦਾ ਸੀ ਕਾਂਗਰਸ ਪਾਰਟੀ ਦੀ ਹਾਲਤ ਮਾੜੀ ਹੈ, ਲੇਕਿਨ ਇਹ ਆਪਾਂ ਨੂੰ ਵੀ ਇਸ ਗੱਲ ਦੀ ਉਮੀਦ ਨਹੀਂ ਸੀ ਕਿ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਜਾਊਗੀ।
ਜੀ। ਚੌਥੇ ਨੰਬਰ ਤੇ ਜਾਓ
ਲੱਗਦਾ ਇਹ ਸੀ ਕਿ ਪਹਿਲੇ ਨੰਬਰ ਦੇ ਉੱਤੇ ਜਾਊਗੀ, ਰੂਲਿੰਗ ਪਾਰਟੀ ਹੁੰਦੀ ਹੈ, ਬਾਈ ਇਲੈਕਸ਼ਨ ਉਹ ਜਿੱਤਦੀ ਆਮ ਆਦਮੀ ਪਾਰਟੀ, ਦੂਜੇ ਨੰਬਰ ਦੇ ਉੱਤੇ ਅਕਾਲੀ ਦਲਾਂ ਦੇ ਦੋਨਾਂ ਧੜਿਆਂ ਚੋਂ ਇੱਕ, ਚਾਹੇ ਉਹ ਮਨਦੀਪ ਸਿੰਘ ਵਾਰਸ ਪੰਜਾਬ ਦੇ ਕੈਂਡੀਡੇਟ ਹੋਣ, ਚਾਹੇ ਬੀਬੀ ਸੁਖਵਿੰਦਰ ਕੌਰ ਕਾਂਗਰਸ ਆਪਣੇ ਅਕਾਲੀ ਦਲ ਸੁਖਬੀਰ ਵਾਲੀ ਤੇ ਹੋਣ, ਵੀ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਬਣ ਸਕਦਾ ਹੈ।
ਜੀ, ਨੈਚੁਰਲੀ ਜੀ, ਧੜਿਆਂ ਚੋਂ ਇੱਕ ਜੀ, ਚੋ ਅਕਾਲੀ ਦਲ ਜੀ, ਅਕਾਲੀ ਦਲ ਬਾਦ ਜੀ, ਬਿਲਕੁਲ
ਉਹ ਨੰਬਰ 2 ਤੇ ਆਊਗਾ, ਤੀਜੇ ਨੰਬਰ ਤੇ ਕਾਂਗਰਸ ਆ ਸਕਦੀ ਹੈ, ਪਰ ਕਾਂਗਰਸ ਤਾਂ ਬੀਜੇਪੀ ਤੋਂ ਵੀ ਥੱਲੇ ਗਈ।
ਥੱਲੇ ਗਈ ਹੈ।
ਉਹ ਚੌਥੇ ਨੰਬਰ ਤੇ ਗਏ ਹੈ ਕਾਂਗਰਸ ਪਾਰਟੀ, ਹਾਂ ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ ਬੀਜੇਪੀ ਗਈ ਹੈ।
ਹਾਂ ਬਿਲਕੁਲ, ਚੌਥੇ ਨੰਬਰ ਤੇ ਬੀਜੇਪੀ
ਸੋ ਇਹਦੇ ਨਾਲ ਨੁਕਸਾਨ ਉਹਨਾਂ ਦਾ ਕਾਫੀ ਹੋਇਆ। ਉਹ ਵੱਖਰੀ ਗੱਲ ਹੈ ਵੀ ਉਹਦੇ ਵਿੱਚ ਕੀ ਕਾਰਨ ਹੈ, ਲੀਡਰਸ਼ਿਪ ਵੀ ਜ਼ਿੰਮੇਵਾਰ ਹੁੰਦੀ ਹੈ।
ਜ਼ਿੰਮੇਵਾਰ
ਪਿਛਲੇ ਦਿਨਾਂ ਦੇ ਵਿੱਚ ਕੰਪਲੇਂਟ ਵੀ ਜਿਹੜੀਆਂ ਹੋਈਆਂ, ਕੰਪਲੇਂਟਸ ਵੀ ਰਾਜਾ ਵੜਿੰਗ ਦੀਆਂ ਹੋਈਆਂ, ਜਿਨ੍ਹਾਂ ਨੇ ਮਤਲਬ ਉੱਥੇ ਲਗਭਗ ਜੋ ਕੁਝ ਚਰਨਜੀਤ ਸਿੰਘ ਚੰਨੀ ਨੇ ਆ ਕੇ ਇੱਥੇ ਗੱਲ ਕਹੀ ਸੀ, ਇੱਕ ਤਾਂ ਬੂਟਾ ਸਿੰਘ ਬਾਰੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਉਹ ਬਿਆਨ ਬੜਾ ਘਾਤਕ ਸਾਬਤ ਹੋਇਆ ਇਹਨਾਂ ਵਾਸਤੇ, ਉਹ ਆਪਦੀ ਥਾਂ ਤੇ ਸੀ।
ਜੀ, ਜੀ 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 ਜੀ
ਇਹ ਤਾਂ ਹੁਣ ਪਾਣੀ ਵਾਂਗੂ ਪੀ ਗਿਆ ਰਾਜਾ ਵੜਿੰਗ, ਤਾਂ ਬੋਲਿਆ ਨਹੀਂ ਕੁਝ।
ਜੀ
ਪਰ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਨੂੰ ਨੋਟਿਸ ਭੇਜਤਾ।
ਜੀ,
ਉਹ ਕਹਿੰਦਾ ਜੀ ਸਾਬਤ ਕਰੋ ਜਾਂ ਮਾਫੀ ਮੰਗੋ, ਮੇਰੇ ਖਿਲਾਫ ਤੁਸੀਂ ਇਲਜ਼ਾਮ ਕਿਵੇਂ ਲਾਈ ਜਾਂਦੇ?
ਬਿਲਕੁਲ ਬਿਲਕੁਲ, ਇਲਜ਼ਾਮ ਲਾਇਆ,
ਇੱਥੇ ਹੁਣ ਉਹ ਬੀਬੀ ਪਈ ਹੈ ਫਸੀ, ਬੀਬੀ ਕੀ ਕਰਦੀ ਹੈ, ਸਸਪੈਂਡ ਉਹਨੂੰ ਕਰਤਾ, ਨਾਲ ਉਹਨੇ ਇੱਕ ਜਿਹੜਾ ਹੈਗਾ ਨਵਾਂ ਜਿਹੜਾ ਹੈਗਾ ਮੁਸੀਬਤ ਖੜੀ ਕਰਤੀ ਹੈ ਆਪਦੇ ਪਤੀ ਵਾਸਤੇ, ਨਵਜੋਤ ਸਿੰਘ ਸਿੱਧੂ ਵਾਸਤੇ।
ਬਿਲਕੁਲ ਜੀ।
ਨਵਜੋਤ ਸਿੰਘ ਸਿੱਧੂ ਹੁਣ ਵਾਈਫ ਨਾਲ ਖੜੂਗਾ ਜਾਂ ਕਾਂਗਰਸ ਹਾਈ ਕਮਾਂਡ ਨਾਲ ਖੜੂਗਾ?
ਕਾਂਗਰਸ ਨਾਲ ਖੜੂਗਾ, ਫਸ ਗਿਆ ਜੀ ਉਹ,
ਕਿਉਂਕਿ ਕਾਂਗਰਸ ਹਾਈ ਕਮਾਂਡ ਕੀ ਖਲੋਤੀ ਹੈ, ਅਜੇ ਤੱਕ ਤਾਂ ਨਵਜੋਤ ਸਿੰਘ ਸਿੱਧੂ ਬੋਲਿਆ ਨਹੀਂ।
ਬੋਲਿਆ ਨਹੀਂ
ਲੇਕਿਨ ਨਵਜੋਤ ਸਿੰਘ ਸਿੱਧੂ ਦੇ ਕੈਂਪ ਦੇ ਜਿਹੜੇ ਲੋਕ ਨੇੜੇ ਹੈ, ਉਹ ਜਿਹੜੀਆਂ ਚੀਜ਼ਾਂ ਬੋਲਦੇ ਕਰਦੇ, ਉਹ ਕਹਿੰਦੇ ਦੇਖੋ ਜੀ ਨੋਟਿਸ ਨਹੀਂ ਦਿੱਤਾ ਬੀਬੀ ਨੂੰ, ਫਲਾਨਾ ਨਹੀਂ ਕੀਤਾ।
ਜੀ,
ਨੋਟਿਸ ਇੱਕ ਦਿਨ ਦੀ ਗੱਲ ਹੁੰਦੀ ਹੈ, ਜਦੋਂ ਰੋਜ਼ ਦੀਆਂ ਗੱਲਾਂ ਹੋਣ ਤਾਂ ਨੋਟਿਸ ਕਿੱਥੇ ਦਿੱਤੇ ਜਾਂਦੇ ਹੈ?
ਕਿੱਥੇ ਦਿੱਤੇ ਜਾਂਦੇ,
ਵੈਸੇ ਮੈਂ ਕੱਲ ਵੀ ਗੱਲ ਕੀਤੀ ਸੀ, ਅੱਜ ਵੀ ਕੀਤੀ ਸੀ ਵੀ ਜਿਹੜੀਆਂ ਹੱਥਾਂ ਨਾਲ ਗੰਢਾਂ ਦਿੱਤੀਆਂ ਹੁੰਦੀਆਂ ਨੇ ਫਿਰ ਉਹ ਮੂੰਹ ਨਾਲ ਖੋਲਣੀਆਂ ਪੈਂਦੀਆਂ।
ਉਹ ਮੂੰਹ ਨਾਲ ਖੋਲਣੇ ਪੈਂਦੇ, ਬਿਲਕੁਲ
ਜਦੋਂ ਤੁਸੀਂ ਬਾਹਰਲੀ ਪਾਰਟੀ ਤੋਂ ਜੇ ਅੱਜ ਜਿਹੜਾ ਕਾਂਗਰਸ ਪਾਰਟੀ ਦਾ ਸਪੋਕਸਪਰਸਨ ਕਹਿੰਦਾ ਕਿ ਬੀਬਾ ਜੀ, ਤੁਸੀਂ ਜੇ ਬੀਜੇਪੀ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ, ਤੇ ਜਦੋਂ ਬੀਜੇਪੀ 'ਚ ਤੁਸੀਂ ਲਏ ਸੀ ਤੁਹਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਦਾ ਨਾੜੂਆ ਕਿੱਥੇ ਜੁੜਿਆ ਹੋਇਆ?
ਪਤਾ ਸੀ ਬਿਲਕੁਲ ਜੀ, ਕਿੱਥੇ ਜੁੜੇ ਹੋਏ ਆ,
ਜੇ ਉਹ ਬੀਜੇਪੀ ਨਾਲ ਜੁੜੇ ਹੋਏ ਸੀ, ਤੁਸੀਂ ਉਹਨਾਂ ਨੂੰ ਲਿਆਈ ਕਿਉਂ?
ਕਿ ਲਿਓ ਕਿਉਂ?
ਤੇ ਜਿਹੜੇ ਫਿਰ ਬੀਜੇਪੀ ਦੇ ਵਿੱਚ ਤਾਂ ਇੰਨੀ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਹੁੰਦੀ। ਕਿੰਨੀ ਦੇਰ ਹੋ ਗਈ ਤੁਸੀਂ ਇਹ ਜਿਹੜੀ ਜਿਹਨੂੰ ਅੱਜ ਤੁਸੀਂ ਅਨੁਸ਼ਾਸਨਹੀਨਤਾ ਕਹਿੰਦੇ, ਜੋ ਤੁਹਾਡੇ ਗੱਲ ਨੂੰ ਪੈ ਗਈ, 500 ਕਰੋੜ ਰੁਪਏ ਦੀ ਗੱਲ ਆ ਗਈ ਤਾਂ ਉਦੋਂ ਬੋਲ ਪਏ।
ਹਾਂ ਬਿਲਕੁਲ ਜੀ, ਬੋਲ ਪਏ,
ਜਦੋਂ ਇੱਥੇ ਹਰੇਕ ਦੀ ਬੇਇੱਜ਼ਤੀ ਕਰਦੇ ਸੀ ਉਦੋਂ ਕਿਉਂ ਨਹੀਂ ਬੋਲੇ?
ਉਦੋਂ ਕੀਤੇ ਕਿ ਬੋਲੇ
ਇਸ ਕਰਕੇ ਕਾਂਗਰਸ ਹਾਈ ਕਮਾਂਡ ਨੂੰ ਵੀ ਆਪਦੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ ਜੀ।
ਸੋਟਾ ਮਾਰ। ਚਲੋ ਸਭ, ਤੀਜੀ ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਹੈ ਜੀ। ਅੰਮ੍ਰਿਤਪਾਲ ਸਿੰਘ ਦਾ ਪੰਜਾਬ ਸਰਕਾਰ ਨੇ ਡਟਵਾਂ ਵਿਰੋਧ ਕੀਤਾ ਜੀ ਪਰੋਲ ਨੂੰ ਲੈ ਕੇ, ਕੀ ਹੈ ਮਾਮਲਾ, ਇਹ ਵੀ ਦੱਸੋ।
ਅਸਲ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਐਨਐਸਏ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਹੈ।
ਠੀਕ ਹੈ ਜੀ।
ਉਹਨਾਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਤੇ ਕੋਈ ਅਪਰਾਧਿਕ ਕੇਸ ਹੈ, ਕੋਈ ਕ੍ਰਿਮੀਨਲ ਕੇਸ ਨਹੀਂ ਜਿਹਦੇ 'ਚ ਉਹਨਾਂ ਦੀ ਗ੍ਰਿਫਤਾਰੀ ਪਾਈ ਹੋਈ ਹੈ।
ਕ੍ਰਿਮੀਨਲ ਕੇਸ ਗ੍ਰਿਫਤਾਰ
ਉਹਨਾਂ ਨੇ ਚੁਣੌਤੀ ਜਿਹੜੀ ਦਿੱਤੀ ਹੈ, ਉਹਨਾਂ ਨੇ ਉਹ ਨੂੰ ਦਿੱਤੀ ਹੈ ਜਿਹੜੀ ਉਹਨਾਂ ਤੇ ਐਨਐਸਏ ਲਾਈ।
ਐਨਐਸਏ।
ਐਨਐਸਏ ਇੱਕ ਸਾਲ ਵਾਸਤੇ ਲੱਗਦੀ, 6-6 ਮਹੀਨੇ ਵਾਸਤੇ ਲੱਗਦੀ ਹੁੰਦੀ ਹੈ।
ਠੀਕ ਹੈ ਜੀ।
ਇੱਕ ਸਾਲ ਲਈ ਤੀਜੀ ਵਾਰੀ ਐਨਐਸਏ ਲੱਗ ਗਈ, ਉਹਨਾਂ ਦੀ ਸਾਲ ਸਾਲ ਦੀ ਲਾਈ ਹੈ।
ਠੀਕ ਠੀਕ ਹੈ ਜੀ।
ਜਦੋਂ ਤੀਜੀ ਵਾਰ ਦੀ ਐਨਐਸਏ ਲੱਗ ਗਈ ਤਾਂ ਇਹਦਾ ਮਤਲਬ ਇਹ ਹੈ ਕਿ ਜੇ ਉਹ ਬਾਹਰ ਨਹੀਂ ਆਉਂਦੇ 60 ਦਿਨਾਂ ਦੇ ਵਿੱਚ, ਜੇ ਮਤਲਬ ਕਿਸੇ ਕੋਈ ਬੰਦਾ ਆਪਦੀ ਹਾਜ਼ਰੀ ਨਹੀਂ ਲਾਉਂਦਾ ਪਾਰਲੀਮੈਂਟ ਦੇ ਵਿੱਚ, 60 ਦਿਨਾਂ ਦੀ ਗੈਰ ਹਾਜ਼ਰੀ ਹੋ ਜੇ ਤਾਂ ਉਹ ਬੰਦਾ ਡਿਸਕੁਆਲੀਫਾਈ ਹੋ ਜਾਂਦਾ, ਪਾਰਲੀਮੈਂਟ ਦਾ ਮੈਂਬਰ ਨਹੀਂ ਰਹਿੰਦਾ।
ਜੀ, ਠੀਕ ਹੈ ਜੀ।
ਹੁਣ ਇੱਥੇ ਕਿਉਂਕਿ 60 ਦਿਨਾਂ ਤੋਂ ਵੱਧ ਤਾਂ ਉਹਨਾਂ ਦੀ ਗੈਰ ਹਾਜ਼ਰੀ ਹੋਈ ਜਾਣੀ ਹੈ ਜਿਹੜੀ ਇਹਦਾ ਕਰਕੇ ਉਹਨਾਂ ਨੂੰ ਲੋੜ ਸੀ ਇਸ ਗੱਲ ਦੀ ਕਿ ਬਾਹਰ ਆਉਣਾ ਵੀ ਉਹਨਾਂ ਦਾ ਨਹੀਂ ਸੀ ਕਿ ਪਾਰਲੀਮੈਂਟ ਦੇ ਵਿੱਚ ਆਪਦੀ ਹਾਜ਼ਰੀ ਲਾਉਣ ਤੇ ਆਪਣੀ ਗੱਲ ਉਠਾਉਣ।
ਜੀ, ਹਾਜ਼ਰੀ ਲਾ ਲੈਣਾ। ਠੀਕ ਹੈ ਜੀ।
ਉਹ ਗੱਲ ਉਠਾਉਣ ਦੀ ਉਹਨਾਂ ਕੋਲੇ ਹੈਗਾ ਵੀ ਇਸ ਗੱਲ ਦਾ ਵੀ ਜਿਹੜੇ ਸਾਡੇ ਉਹਨਾਂ ਦੇ ਹਲਕੇ ਦੇ ਵਿੱਚ ਖਡੂਰ ਸਾਹਿਬ ਦਾ ਏਰੀਆ ਹੈ, ਉੱਥੇ ਜਿਹੜੇ ਆਪਣੇ ਹੜ੍ਹ ਵਗੈਰਾ ਆਏ ਹੈ, ਉਹਨਾਂ ਹੜ੍ਹਾਂ ਵਾਸਤੇ ਸਰਕਾਰ ਕੁਛ ਕਰੇ, ਉਹ ਵੀ ਉਹ ਡਿਮਾਂਡ ਕਰ ਸਕਦੇ।
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਬਹੁਤ ਨੁਕਸਾਨ ਜੀ।
ਮੈਂ ਸਮਝਦਾ ਕਿ ਇਕੱਲਾ ਇਹ ਉੱਥੋਂ ਦੇ ਲੋਕਾਂ ਨਾਲ ਵੀ ਬੇਇਨਸਾਫੀ ਹੈ, ਕਿਉਂਕਿ ਉੱਥੋਂ ਦੇ ਲੋਕਾਂ ਨੇ ਆਪਣੀਆਂ ਵੋਟਾਂ ਪਾ ਕੇ ਉਹਨੂੰ ਆਪਣਾ ਪ੍ਰਤੀਨਿਧ ਚੁਣਿਆ ਤੇ ਉਹਨੂੰ ਫਿਰ ਬੋਲਣ ਦਾ ਮੌਕਾ ਕਿਉਂ ਨਹੀਂ ਮਿਲਦਾ ਉਹਨੂੰ?
ਜੀ ਜੀ
ਸਿਰਫ ਇਸ ਕਰਕੇ ਕਿ ਉਹ ਨਜ਼ਰਬੰਦ ਹੈ। ਹਾਲਾਂਕਿ ਇੱਕ ਹੋਰ ਜਿਹੜਾ ਹੈ ਇੰਜੀਨੀਅਰ ਰਸ਼ੀਦ ਜੰਮੂ ਕਸ਼ਮੀਰ ਦਾ, ਉਹਨੂੰ ਕ੍ਰਿਮੀਨਲ ਕੇਸ ਦੇ ਵਿੱਚ ਜ਼ਮਾਨਤ ਆਪਣੀ ਮਿਲ ਜਾਂਦੀ ਹੈ, ਇਜਾਜ਼ਤ ਮਿਲ ਜਾਂਦੀ ਹੈ, ਉਹ ਕਸਟਡੀ ਦੇ ਵਿੱਚ ਜਾ ਕੇ ਆਪਣੀ ਹਾਜ਼ਰੀ ਵੀ ਲਾਉਂਦਾ, ਆਪਦੀ ਗੱਲ ਵੀ ਕਰਦਾ।
ਜੀ, ਜੰਮੂ ਕਸ਼ਮੀਰ ਵਾਲੇ ਬਿਲਕੁਲ ਮਿਲ ਜੇ ਬਿਲਕੁਲ ਹਾਜ਼ਰੀ ਜੀ,
ਉਹ ਕਹਿੰਦਾ ਮੈਂ ਅੱਤਵਾਦੀ ਵੀ ਹੈ ਨਹੀਂ, ਮੈਂ ਵੱਖਵਾਦੀ ਵੀ ਹੈ ਨਹੀਂ। ਉਹ ਤਾਂ ਇਹ ਗੱਲ ਕਹਿੰਦਾ।
ਬਿਲਕੁਲ ਬਿਲਕੁਲ
ਅੱਤਵਾਦੀ ਵੱਖਵਾਦੀ ਤਾਂ ਫਿਰ ਇਹ ਵੀ ਕਹਿੰਦੇ ਵੀ ਮੈਂ ਨਹੀਂ ਹੈਗਾ।
ਨਹੀਂ ਹੈਗਾ,
ਜਦੋਂ ਕਨਸਟੀਟਿਊਸ਼ਨ ਦੀ ਸਹੁੰ ਚੁੱਕ ਕੇ ਉਹਨਾਂ ਨੇ ਇਲੈਕਸ਼ਨ ਲੜ ਲਿਆ, ਫਿਰ ਉਹਨਾਂ ਨੇ ਸਹੁੰ ਚੁੱਕ ਕੇ ਪਾਰਲੀਮੈਂਟ ਦੀ ਮੈਂਬਰੀ ਵੀ ਜਿਹੜੀ ਹੈਗੀ ਹੈ ਉਹ ਪ੍ਰਵਾਨ ਕੀਤੀ ਹੈ।
ਪ੍ਰਵਾਨ ਕੀਤੀ ਹੈ,
ਇਹਦਾ ਮਤਲਬ ਇਹ ਹੈ ਕਿ ਉਹਨਾਂ ਵਿਧਾਨਕ ਤੌਰ ਤੇ ਤਾਂ ਉਹਨਾਂ ਦੇ ਖਿਲਾਫ ਕੁਝ ਨਹੀਂ ਨਾ, ਅੰਦਰੋਂ ਕਿਸੇ ਬੰਦੇ ਦੀ ਮਾਨਸਿਕਤਾ ਕੀ ਹੈ, ਉਹਦੇ ਅੰਦਰੋਂ ਵਿਚਾਰਧਾਰਾ ਕੀ ਹੈ, ਕੋਈ ਵੱਖਰੀ ਗੱਲ ਹੈ।
ਉਹ ਕੁਛ ਨਹੀਂ ਹੈ, ਵੱਖਰੀ ਗੱਲ ਹੈ,
ਲੇਕਿਨ ਇਹ ਸਾਡੇ ਕਾਨੂੰਨ ਹੈ ਕਿ ਜੇ ਕੋਈ ਬੰਦਾ ਪੁਰ ਅਮਨ ਰਹਿ ਕੇ ਇੱਕ ਵੱਖਰਾ ਦੇਸ਼ ਵੀ ਮੰਗਦਾ ਤਾਂ ਮੰਗ ਸਕਦਾ, ਉਹ ਕੋਈ ਸਮੱਸਿਆ ਨਹੀਂ।
ਮੰਗ ਸਕਦਾ
ਇਸ ਕਰਕੇ ਉਹਨਾਂ ਨੂੰ ਜਿਹੜੀ ਪੈਰੋਲ ਨਹੀਂ ਦਿੱਤੀ ਜਾ ਰਹੀ।
ਜੀ।
ਜਿਹੜੀ ਪੈਰੋਲ ਉਹਨਾਂ ਨੇ ਅਪਲਾਈ ਕੀਤੀ ਸੀ ਉਹ ਕੀਤੀ ਸੀਗੀ ਜ਼ਿਲ੍ਹਾ ਮੈਜਿਸਟ੍ਰੇਟ ਤਰਨ ਤਾਰਨ ਕੋਲੇ, ਅੰਮ੍ਰਿਤਸਰ ਕੋਲੇ।
ਜੀ।
ਉਹਨਾਂ ਨੇ ਮਤਲਬ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਨੂੰ ਜਦੋਂ ਕੋਈ ਉੱਥੇ ਫੈਸਲਾ ਨਾ ਲਿਆ ਤਾਂ ਹਾਈ ਕੋਰਟ ਚਲੇ ਗਏ।
ਜੀ,
ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਜੀ ਤੁਸੀਂ ਫੈਸਲਾ ਕਰੋ, ਜਲਦੀ ਫੈਸਲਾ ਕਰੋ।
ਨੋਟ ਜੀ, ਬਿਲਕੁਲ ਜੀ।
ਪੰਜਾਬ ਸਰਕਾਰ ਨੇ ਉਹਨਾਂ ਤੋਂ ਰਿਪੋਰਟ ਮਿਲੀ, ਉਹਨਾਂ ਨੇ ਕਿਹਾ ਜੀ ਨਹੀਂ ਮਿਲਣੀ ਚਾਹੀਦੀ। ਉਹਨੇ ਰਿਕਾਰਡ ਮੰਗਿਆ ਸੀ, ਹਾਈ ਕੋਰਟ ਨੇ ਕਿਹਾ ਸੀ ਸਾਰਾ ਰਿਕਾਰਡ ਪੇਸ਼ ਕਰੋ।
ਜੀ
ਕੱਲ ਫਿਰ ਉਹਨਾਂ ਨੇ ਰਿਕਾਰਡ ਪੇਸ਼ ਕਰਤਾ।
ਜੀ।
ਉਹ ਕਹਿੰਦੇ ਜੀ ਇਹ ਬੰਦਾ ਜਿਹੜਾ ਹੈਗਾ ਇਹ ਤਾਂ ਕੁਝ ਬਾਹਰਲੇ ਬੰਦਿਆਂ ਦੇ ਨਾਲ ਮਿਲ ਕੇ, ਅੱਤਵਾਦੀਆਂ ਨਾਲ, ਗੈਂਗਸਟਰਾਂ ਦੇ ਨਾਲ, ਸਮਾਜ ਵਿਰੋਧੀ ਤੱਤਾਂ ਨਾਲ ਮਿਲ ਕੇ ਇੱਕ ਜਿਹੜੀ ਹੈਗੀ ਕੁਝ ਲੋਕਾਂ ਨੂੰ ਕਤਲ ਕਰਨਾ ਚਾਹੁੰਦਾ ਸੀ, ਔਰ ਜੇ ਇਹ ਬਾਹਰ ਆ ਗਿਆ ਤੇ ਇੱਕ ਬਿਆਨ ਦਿੱਤਾ ਤਾਂ ਅੱਗ ਲੱਗ ਜੂਗੀ ਪੰਜਾਬ ਨੂੰ, ਪੰਜਾਂ ਪਾਣੀਆਂ ਨੂੰ ਅੱਗ ਲੱਗ ਜੂਗੀ, ਪੰਜ ਦਰਿਆਵਾਂ ਦੇ ਪਾਣੀ ਨੂੰ, 15 ਨੂੰ ਇਹ ਨਹੀਂ ਪਤਾ ਦਰਿਆ ਤਾਂ ਤਿੰਨ ਹੀ ਹੈ, ਉਹ ਵੀ ਢਾਈ ਹੈ ਸਾਡੇ। ਤੁਸੀਂ ਪੰਜਾਂ ਦੀ ਇਹ ਵੱਖਰੀ ਗੱਲ ਹੈ ਕਿ ਪੰਜਾਬ ਰੱਖਿਆ ਹੋਇਆ ਇਹਦਾ ਨਾਮ।
ਠੀਕ ਹੈ ਜੀ।
ਇਹ ਵੀ ਇਹੋ ਜਿਹੀ ਗੱਲ ਕੀਤੀ। ਨਾਲ ਇੱਕ ਨਵਾਂ ਹੁਣ ਪੁਲਿਸ ਦਾ ਹੋਰ ਤਰੀਕਾ ਕਰ ਦੇਖਿਆ ਮੈਂ, ਜਦੋਂ ਇਹ ਕੋਈ ਰਿਕਾਰਡ ਪੇਸ਼ ਕਰਦੇ ਮੰਗਿਆ ਵਾ ਜਵਾਬ ਹੈ, ਇਹਨਾਂ ਨੇ ਆਪਣਾ ਜਵਾਬ ਵੀ ਦਿੱਤਾ ਵੀ ਅਸੀਂ ਵਿਰੋਧ ਕਰਦੇ ਹਾਂ ਜੀ, ਇਹਨੂੰ ਨਹੀਂ ਪੈਰੋਲ ਮਿਲਣੀ ਚਾਹੀਦੀ, ਤੇ ਨਾਲ ਜਿਹੜਾ ਹੈਗਾ 5000 ਦਾ ਜਿਹੜੇ ਹੈਗੇ ਜਿਹੜੇ ਪੁਰਾਣੇ ਉਹਦੇ ਖਿਲਾਫ ਕੇਸ ਕੂਸ ਦਾ FIR ਇਕੱਠਾ ਕਰਕੇ ਉਹ ਭੇਜਤਾ ਸਾਰਾ ਪਲੰਦਾ ਬਣਾ ਕੇ ਵੀ ਲਓ ਜੀ।
ਉਹ ਇਕੱਠੇ ਕਰਕੇ ਲੈ ਕੇ ਜੀ, ਪਲੰਦਾ ਬਣਾ ਕੇ ਜੀ, ਲਓ ਜੀ।
ਹੁਣ ਉਹ ਕੱਲ ਜਦੋਂ ਪੇਸ਼ੀ ਸੀ, ਉਹ ਹੁਣ ਨਾ ਤਾਂ ਹਾਈ ਕੋਰਟ ਪੜ੍ਹ ਸਕਦੀ ਹੈ, ਨਾ ਉਹਨਾਂ ਦੇ ਵਕੀਲ ਪੜ੍ਹ ਸਕਦੇ।
ਨੈਚੁਰਲੀ ਹਾਂਜੀ,
ਵਕੀਲ ਕਹਿੰਦੇ ਜੀ ਸਾਨੂੰ ਟਾਈਮ ਚਾਹੀਦਾ, ਸਾਨੂੰ ਜਵਾਬ ਦੇਣ ਵਾਸਤੇ ਟਾਈਮ ਚਾਹੀਦਾ।
ਟਾਈਮ ਚਾਹੀਦਾ,
ਹੁਣ ਟਾਈਮ ਦਿੱਤਾ 11 ਤਾਰੀਖ ਤੱਕ।
ਠੀਕ ਹੈ ਜੀ।
11 ਤਾਰੀਖ ਨੂੰ ਫਿਰ ਦੁਬਾਰਾ ਜਾਣਾ, ਉਹਦੇ ਤੱਕ ਟਾਈਮ ਕੀ ਹੈ? ਮੇਰੇ ਖਿਆਲ ਮੁਤਾਬਕ ਜਿਵੇਂ ਕਹਿੰਦੇ ਹੁੰਦੇ ਆ ਵੀ ਟਿੰਡਾ ਬੰਨਣ 'ਚ ਪਾਣੀ ਦੀ ਵਾਰੀ ਨਿਕਲ ਜਾਂਦੀ ਹੈ, ਇਹਨਾਂ ਨੇ ਟਿੰਡਾ ਬੰਨਣ ਦੇ ਵਿੱਚੋਂ ਟਾਈਮ ਟਪਾਉਣਾ।
ਨਿਕਲ ਜਾਂਦੀ ਹੈ। ਟਾਈਮ
ਫਿਰ ਹੁਣ ਜਦੋਂ ਕਿਸੇ ਬੰਦੇ ਨੂੰ, ਚੁਣੇ ਹੋਏ ਬੰਦੇ ਨੂੰ ਉਹਦੀ ਮਤਲਬ ਜਿਹੜਾ ਵਿਧਾਨਕ ਉਹਦੀ ਜ਼ਿੰਮੇਵਾਰੀ ਹੈ ਉਹ ਵੀ ਨਿਭਾਉਣ ਨਾ ਦਿੱਤੀ ਜਾਵੇ, ਉਹਦੇ ਵਿੱਚ ਫਿਰ ਬੇਗਾਨਗੀ ਭਾਵਨਾ ਪੈਦਾ ਹੁੰਦੀ ਹੈ, ਤੇ ਬੇਗਾਨਗੀ ਦੇ ਵਿੱਚੋਂ ਹੀ ਫਿਰ ਜਿਹੜੀ ਹੈਗੀ ਆ ਵੱਖਵਾਦ ਦੇ ਬੀਜ ਉਪਜਦੇ ਆ।
ਨਿਭਾਉਣ ਜੀ, ਓਕੇ ਜੀ, ਯਾਦ ਜੀ,
ਸਰਕਾਰਾਂ ਨੂੰ ਯਾਦ ਰੱਖਣਾ ਚਾਹੀਦਾ, ਪੰਜਾਬ ਇੱਕ ਬਾਰਡਰ ਸਟੇਟ ਹੈ, ਪੰਜਾਬ ਦੇ ਜਿਹੜੇ ਹੈਗੇ ਆ ਜਜ਼ਬਾਤਾਂ ਦੇ ਨਾਲ ਨਹੀਂ ਖੇਡਣਾ ਚਾਹੀਦਾ, ਇਹ ਤੋਂ ਬਚ ਕੇ ਰਹਿਣਾ ਚਾਹੀਦਾ।
ਖੇਡਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ YouTube channel ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ।